ਅੱਜ ਅਸੀਂ ਪਹੁੰਚੇ ਜੀ ਕਾਬਲ ਸ਼ਹਿਰ ਦਾ ਇੱਕ ਇਲਾਕਾ ਜਿਹਦਾ ਨਾਮ ਹੈਗਾ ਸ਼ੋਰ ਬਾਜ਼ਾਰ। ਜਿਹੜਾ ਇਹ ਇਲਾਕਾ ਇਹ ਪੁਰਾਣਾ ਕਾਬਲ ਹੈ, ਮਤਲਬ ਜਿਹੜਾ ਪੁਰਾਣਾ ਕਾਬਲ ਸ਼ਹਿਰ ਹੈ ਉਹ ਇਸ ਜਗ੍ਹਾ ਤੇ ਹੋਇਆ ਕਰਦਾ ਸੀਗਾ। ਤੇ ਇੱਥੇ ਕਾਫੀ ਸਾਰੀਆਂ ਜਿਹੜੀਆਂ ਪੰਜਾਬੀ ਫੈਮਿਲੀਜ਼, ਸਿੱਖ ਸਰਦਾਰ ਫੈਮਿਲੀਜ਼ ਵੀ ਇਸ ਜਗ੍ਹਾ ਤੇ ਰਹਿੰਦੀਆਂ ਸੀਗੀਆਂ। ਇਸ ਆਲੇ ਦੁਆਲੇ ਇਸ ਇਲਾਕੇ 'ਚ ਕਾਫੀ ਉਹਨਾਂ ਦਾ ਬਿਜ਼ਨਸ ਵਗੈਰਾ ਹੁੰਦਾ ਸੀਗਾ। ਸੋ ਗੁਰਦੁਆਰਾ ਸਾਹਿਬ ਵੀ ਹੈਗਾ ਇੱਕ ਪੁਰਾਣਾ। ਇਸ ਇਲਾਕੇ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ ਇਸ ਇਲਾਕੇ ਦੇ, ਅੱਜ ਕਿੰਨੇ ਕੁ ਇੱਥੇ ਸਿੱਖ ਫੈਮਿਲੀਜ਼ ਸਾਰੀਆਂ ਰਹਿੰਦੀਆਂ ਜਾਂ ਕਿੰਨੇ ਮਾਈਗ੍ਰੇਟ ਹੋ ਗਏ, ਉਹ ਸਾਰਾ ਕੁਝ ਤੁਹਾਨੂੰ ਅੱਜ ਇਸ ਵਲੌਗ ਦੇ ਰਾਹੀਂ ਅਸੀਂ ਦਿਖਾਵਾਂਗੇ। ਤੇ ਅੱਜ ਫੇਰ ਆਪਣੇ ਨਾਲ ਹੋਣਗੇ ਜੀ ਬਾਈ ਜੱਸੀ। ਇਹ ਜਦੋਂ ਵੀ ਕੋਈ ਇੰਡੀਆ ਤੋਂ ਆਉਂਦਾ ਉਹਨਾਂ ਨੂੰ ਇਹ ਘੁਮਾਉਂਦੀ ਹੈ। ਤੁਸੀਂ ਇਹਨਾਂ ਨੂੰ ਪਹਿਲਾਂ ਵੀ ਦੇਖਿਆ ਹੀ ਹੋਣਾ ਹੈ ਨਾ।
ਜੋ ਸੰਗਤ ਆਂਦੀ ਹੈ ਇੰਡੀਆ ਤੋਂ, ਜੋ ਸਾਡੇ ਭਰਾ ਆਉਂਦੇ ਨੇ ਸਾਰੇ, ਆਓ ਜੀ, ਤੁਹਾਨੂੰ ਕਹਾਂਗੇ ਵੀ ਆ ਇਤਿਹਾਸਿਕ ਗੁਰਦੁਆਰੇ ਨੇ ਜੋ ਜਿੱਥੇ ਸਾਰੇ ਗੁਰਦੁਆਰੇ ਵੀ ਦਿਖਾਣੇ ਆ। ਜੋ ਹੁਣ ਖੜੇ ਆ ਅਸੀਂ, ਇਹ ਸ਼ੋਰ ਬਾਜ਼ਾਰ ਹੈ ਇਲਾਕਾ।
ਹਾਂਜੀ, ਇਹ ਇਲਾਕੇ ਬਾਰੇ ਦੱਸ ਦਿਓ ਪਹਿਲਾਂ ਥੋੜਾ ਜਿਹਾ।
ਹਾਂਜੀ, ਤੇ ਇਹ ਸ਼ੋਰ ਬਾਜ਼ਾਰ ਦਾ ਇਲਾਕਾ ਹੈ। ਇੱਥੇ ਸਾਰੀ ਸਿੱਖ ਸੰਗਤ ਰਹਿੰਦੀ ਸੀ। ਬਹੁਤ ਸਾਰੇ ਜੋ ਜ਼ਮੀਨੇ ਘਰ ਹੈ ਜੋ ਸਾਰੇ ਸਿੱਖੋਂ ਕੇ हैं। फिर बहुत ही कब्जे हो गए, बाकी बहुत सारे प्रॉब्लम हो गई बाद में जो उस टाइम सिखों के इतनी।
ਇੱਥੇ ਜੀ ਜਦੋਂ ਨਾ ਮੈਂ ਛੇ ਸਾਲ ਪਹਿਲਾਂ ਆਇਆ ਸੀ, ਮੈਂ ਤੁਹਾਡੀ ਉਦੋਂ ਮੈਂ ਇੱਥੇ ਦੁਕਾਨਾਂ ਦੇਖੀਆਂ ਸੀ ਆਪਣੇ ਦੋ ਹਜ਼ਾਰ ਉੱਨੀ ਚ ਇੱਥੇ ਨਾ।
ਹਾਂਜੀ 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 ਹੁਣ ਵੀ ਹੈਗੇ ਹੀ ਦੁਕਾਨਾਂ, ਪਰ ਅ, ਸਿੱਖ ਭਰਾ ਸਾਡੇ ਨਹੀਂ ਨੇ, ਸਾਰੇ ਦੁਕਾਨਾਂ ਲੇਤੇ।
ਉਦੋਂ ਨਾ ਬਹੁਤ ਇੱਕ ਬਜ਼ੁਰਗ ਜੇ ਬਾਪੂ ਜੀ ਬੈਠੇ ਹੁੰਦੇ ਸੀ ਤੇ ਮੈਂ ਉਹਨਾਂ ਨਾਲ ਫੋਟੋਆਂ ਵੀ ਖਿੱਚੀਆਂ ਸੀਗੀਆਂ, ਤੇ ਉਹ ਮਸਾਲੇ ਜਾਂ ਉਹ ਵੇਚਦੇ ਹੁੰਦੇ ਸੀ।
ਹਾਂਜੀ ਹਾਂਜੀ जो ज़्यादा दुकानदार थे इनमें सात आठ दुकानदार गुरुद्वारे में जो अटैक हुआ। अ, ये गुरुद्वारा जो आप देख रहे हो सामने, एक गुरु हर राय साहब जी का गुरुद्वारा है। इधर गुरु हर राय साहब जी ने दर्शन दिए थे। ऐतिहासिक गुरुद्वारा है, बहुत पुराना गुरुद्वारा है।
ਚਲੋ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਵੀ ਆਪਾਂ ਦੇਖਣਾ, ਤੇ ਪਹਿਲਾਂ ਉਹ ਦੁਕਾਨਾਂ ਇੱਥੇ ਹੈਗੀਆਂ, ਮੈਨੂੰ ਦਿਖਾ ਦਿਓ ਜੇ ਪਈਆਂ ਅੱਜ ਕੱਲ੍ਹ।
ਹਾਂਜੀ, ਗੁਰਦੁਆਰੇ ਵੀ ਦੇਖ, ਹਾਂਜੀ, ਦੁਕਾਨਾਂ ਵੀ ਆਈ, ਦੁਕਾਨਾਂ ਵੀ ਦਿਖਾਣੇ ਆ ਤੁਹਾਨੂੰ। ਚਲੋ ਫਿਰ।
ਹਾਂਜੀ, ਚਲੋ ਆ ਜਾਓ। ਲਓ ਜੀ, ਮੈਂ ਨਾ ਸਾਰੀਆਂ ਉਹ ਚੀਜ਼ਾਂ ਪੁਰਾਣੀਆਂ ਦੇਖਣੀਆਂ ਚਾਹੁੰਦਾ ਕਿ ਛੇ ਸਾਲਾਂ ਦੇ ਵਿੱਚ ਕਿੰਨੇ ਹਾਲਾਤ ਬਦਲ ਗਏ ਇੱਥੇ, ਕਿੰਨਾ ਕੁਝ ਬਦਲ ਗਿਆ। ਮਤਲਬ ਜਿੱਥੇ ਪਹਿਲਾਂ।
ਇਹ ਜੋ ਸਾਰੀ ਦੁਕਾਨਾਂ ਤੁਸੀਂ ਦੇਖ ਰਹੇ ਹੋ, ਇਹ ਸਾਰੇ, ਹਾਂਜੀ, ਇਹ ਸਾਰੇ ਸਾਡੇ ਸਿੱਖਾਂ ਭਰਾਵਾਂ ਦੀ ਦੁਕਾਨਾਂ ਨੇ, ਇਹ ਇਧਰ ਤੋਂ ਲੈ ਕੇ ਲਾਸਟ ਤੱਕ।
ਅੱਛਾ, ਇਹ ਵਾਲੀਆਂ ਹੈ। ਹਾਂਜੀ,
ਪਰ ਇਹ ਕਿ ਜੋ ਅਟੈਕ ਹੋ ਗਏ, ਜੋ ਉਧਰ ਪੰਗੇ ਹੋ ਗਏ, ਉਹਦੇ ਤੋਂ ਬਾਅਦ ਫਿਰ ਇਹ ਸਾਰੀ ਦੁਕਾਨਾਂ ਫਿਰ ਛੱਡ ਗਏ।
ਅੱਛਾ ਜੀ, ਹਾਂਜੀ, ਸਾਰੇ ਛੱਡ ਗਏ। ਹਾਂ ਆ ਮੈਂ ਜਦੋਂ ਜਦੋਂ ਤੁਹਾਨੂੰ ਦੱਸਿਆ ਨਾ ਉੱਨੀ ਚ ਮੈਂ ਛੇ ਸਾਲ ਪਹਿਲਾਂ ਆਇਆ ਸੀਗਾ, ਹਾਂ, ਉਦੋਂ ਇੱਥੇ ਮੇਰੇ ਖਿਆਲ ਚ ਕੁਝ ਮਸਾਲੇ ਵਗੈਰਾ ਵੇਚਦੇ ਹੁੰਦੇ ਸੀ।
ਇਧਰ ਆਯੁਰਵੈਦਿਕ ਮੈਡੀਸਨ ਦਾ ਕੰਮ ਕਰਦੇ ਸੀ। ਹਾਂਜੀ ਹਾਂਜੀ, ਛੇ ਸਾਲ ਪਹਿਲਾਂ ਜੋ ਹੈ ਸੀ। ਮਸਾਲੇ, ਆਯੁਰਵੈਦਿਕ, ਸਭੇ ਯੂਨਾਨੀ ਹਰਬਲ ਮੈਡੀਸਨ ਦਾ ਕੰਮ ਸੀ ਸਾਰੇ ਸਿੱਖਾਂ ਦਾ।
ਅੱਛਾ, ਇਹ ਇਹੋ ਜਿਹਾ ਕੰਮ ਸੀਗਾ।
ਹਾਂਜੀ, ਇਹੋ ਜਿਹੀ ਕੰਮ ਸੀ।
ਤੇ ਫਿਰ ਇਹਨਾਂ ਨੇ ਛੱਡੀਆਂ ਕਦੋਂ ਨੇ? ਮਤਲਬ ਇੱਕ
ਦੁਕਾਨਾਂ ਇਸ ਲਈ ਛੱਡੀ ਕਿਉਂਕਿ ਖਤਰਾ ਸੀ, ਰਿਸਕ ਸੀ। ਦੁਕਾਨ ਵਿੱਚ ਵੀ ਮਾਰਦੇ ਸੀ।
ਅੱਛਾ
ਦੋ ਤਿੰਨ ਵਾਰੀ ਇਧਰ ਬੰਬ ਬਲਾਸਟ ਵੀ ਹੋਇਆ ਦੁਕਾਨਾਂ ਵਿੱਚ। ਹਾਂਜੀ, ਇੱਕ ਬੰਦਾ ਸ਼ਹੀਦ ਹੋਇਆ ਫਿਰ ਦੁਕਾਨਾਂ ਵਿੱਚ ਵੀ।
ਦੁਕਾਨਾਂ 'ਚ ਵੀ ਹੋਇਆ। ਜਿਹੜਾ ਗੁਰਦੁਆਰਾ ਸਾਹਿਬ ਇੱਥੇ ਬੰਬ ਫਟਿਆ ਸੀਗਾ, ਗੁਰਦੁਆਰਾ ਸਾਹਿਬ ਬਾਈ ਬਾਈ ਚ ਇੱਕੀ ਚ ਵੀਹ ਚ ਹੋਇਆ,
ਹਾਂਜੀ, ਗੁਰਦੁਆਰਾ ਸਾਹਿਬ ਵਿੱਚ ਵੀ ਦੋ ਹਜ਼ਾਰ ਵੀਹ 'ਚ, ਦੋ ਹਜ਼ਾਰ ਵੀਹ 'ਚ ਇੱਧਰ ਹੋਇਆ ਸੀ। ਦੋ ਹਜ਼ਾਰ ਬਾਈ ਜੋ ਹੋਇਆ ਸੀ ਉਹ ਕਰਤ ਪਰਵਾਨ ਦਾ ਗੁਰਦੁਆਰਾ ਸੀ, ਤੇ ਦੋ ਹਜ਼ਾਰ ਅਠਾਰਾਂ ਵਿੱਚ ਜੋ ਹੋਇਆ ਸੀ ਉਹ ਇੱਧਰ ਸੋਲਾਂ ਬੰਦੇ ਸ਼ਹੀਦ ਹੋਏ ਸੀ, ਸੋਲਾਂ ਬੰਦੇ ਸਿੱਖ ਭਰਾ।
ਠੀਕ ਹੈ। ਇੱਥੇ ਕਿੰਨੇ ਕਿੰਨੇ ਬੰਦੇ ਹੋ ਗਏ ਸੀ? ਸੋਲਾਂ ਬੰਦੇ। ਤਾਂ ਕਰਕੇ ਉਹ ਫਿਰ ਸੇਫਟੀ ਪਰਪਸ ਤੋਂ ਸਾਰੇ ਛੱਡ ਗਏ।
ਸੇਫਟੀ ਪਰਪਸ ਤੋਂ ਸਾਡੇ ਛੱਡ ਗਏ। ਇਸ ਗੁਰਦੁਆਰੇ ਨੂੰ ਬਹੁਤ ਬਹੁਤ ਖਰਾਬ ਹੋਇਆ ਸੀ ਇਹ ਗੁਰਦੁਆਰਾ।
ਹੁਣ ਇਹ ਜਿੰਨੇ ਮਤਲਬ ਆਪਣੇ ਬੰਦੇ ਆ, ਜਿੰਨੇ ਦੁਕਾਨਾਂ ਹੁਣ ਤੁਹਾਡੇ ਜਿੰਨੇ ਆਪਣੇ ਪੰਜਾਬੀ ਭਰਾ ਸੀ, ਉਹਨਾਂ ਦੇ ਨਾਮ ਹੈ ਜਾਂ ਇਹਨਾਂ ਨੇ ਕਬ ਰੱਖ ਲਈਆਂ, ਕਬਜ਼ਾ ਕੁਬਜ਼ਾ ਕਰ ਲਿਆ?
ਕੁਝ ਵੀ ਨਹੀਂ ਬਚਾ ਸੀ। ਹਾਂਜੀ, ਹਾਂਜੀ। नहीं, दुकानें ਛੱਡ गए कि कुछ हाँ जी, ये जो दुकानें खाली देख रहे हो, ये बंद करके गए हैं, कुछ भी नहीं है।
ਆਪ ਹੀ ਛੱਡ ਗਏ? ਨਹੀਂ, ਜਿਵੇਂ ਉਹ ਮੈਂ ਕਿਹਾ ਇੱਕ ਵਿੱਚ ਬਾਈ ਬੈਠਾ, ਰੈਂਟ ਰੈਂਟ ਵਗੈਰਾ ਦਿੰਦੇ ਆ ਇਹ?
हाँ जी, और ਰੈਂਟ ਰੈਂਟ ਦਿੰਦਾ ਹੈ, ਰੈਂਟ ਭੇਜਦਾ।
ਰੈਂਟ ਦਿੰਦੇ ਆ। ਨਾਮ ਤੇ ਮਤਲਬ ਪੰਜਾਬੀਆਂ ਦੀ ਹੈ, ਸਿੱਖ ਫੈਮਿਲੀ ਦੇ।
ਹਾਂਜੀ, ਨਾਮ ਸਿੱਖ ਦੀ ਹੈ। ਜੋ ਇਹ ਮਾਰਕੀਟ ਦੇਖ ਰਹੇ ਹੋ ਤੁਸੀਂ, ਇਹ ਮਾਰਕੀਟ ਹੈ, ਇਧਰ ਰਾਸ਼ਨ ਵਗੈਰਾ, ਗੋਡਾਊਨ, ਲਾਈਕ ਗੋਡਾਊਨ ਟਾਈਪ ਹੈ।
ਹੂੰ। ਕਿੱਥੇ ਚਲੇ ਗਏ ਹੁਣ ਇਹ ਸਾਰੇ?
ਇਹ ਸਾਰੇ ਗਏ ਦਿੱਲੀ, ਫਿਰ ਇਮੀਗ੍ਰੇਸ਼ਨ ਮਿਲ ਗਈ ਇਹਨਾਂ ਨੂੰ ਕੈਨੇਡਾ ਦੀ ਸਿਟੀਜ਼ਨਸ਼ਿਪ। ਹਾਂਜੀ, ਇਹਨਾਂ ਸਾਰੇ ਫਿਰ ਕੈਨੇਡਾ ਚਲੇ ਗਏ।
ਕੈਨੇਡਾ ਚਲੇ ਗਏ। ਹੂੰ।
ਤਾਂ ਕਮ ਸੇ ਕਮ ਦੋ ਸੌ ਬਾਈ ਫੈਮਿਲੀ ਚਲੀ ਗਈ ਕੈਨੇਡਾ।
ਦੋ ਸੌ ਬਾਈ ਫੈਮਿਲੀ ਕੈਨੇਡਾ ਸ਼ਿਫਟ ਹੋ ਗਈ।
ਦੋ ਸੌ ਬਾਈ ਫੈਮਿਲੀ ਸ਼ਿਫਟ ਹੋ ਗਈ ਜੋ ਅਫਗਾਨਿਸਤਾਨ ਦੀ ਸੰਗਤ ਸੀ, ਤੇ ਬਾਕੀ ਜੋ ਸੰਗਤ ਸੀ ਉਹ ਪਹਿਲੇ ਹੀ ਨਿਕਲ ਗਈ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਪੰਦਰਾਂ ਵਿੱਚ, ਲੰਡਨ ਵਗੈਰਾ ਇੱਧਰ ਉਧਰ।
ਅੱਛਾ ਅੱਛਾ। ਚਲੋ ਆਪਾਂ ਸਾਰੀਆਂ ਦੇਖਦੇ ਹਾਂ, ਅੱਗੇ ਤੱਕ ਜਾਂਦੇ ਹਾਂ ਨਾ।
ਹਾਂਜੀ, ਚਲੋ ਫਿਰ ਦੁਕਾਨੇ ਦੇ ਕੈਪਚਰ ਕਰਕੇ ਫਿਰ ਚਲਦੇ ਹਾਂ ਗੁਰਦੁਆਰੇ।
ਹਾਂਜੀ ਹਾਂਜੀ, ਫਿਰ ਗੁਰਦੁਆਰੇ ਚੱਲਦੇ ਹਾਂ। ਤੇ ਇਹ ਜੀ ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਇੱਥੋਂ ਦੇ ਨੇ ਤਰਬੂਜ।
ਤਰਬੂਜ
ਇੱਥੋਂ ਦੇ ਤਰਬੂਜ ਆ ਜਿਹੜੇ ਵੱਖਰੇ ਹੁੰਦੇ ਨੇ, ਇਹਨਾਂ ਦਾ ਆਕਾਰ ਦੇਖੋ ਕਿੱਡੇ ਕਿੱਡੇ ਨੇ ਇਹ।
ਤੇ ਸਵਾਦ ਵਿੱਚ ਵੀ ਕਾਫੀ ਅੱਛੇ ਨੇ।
ਜਰਖੇਜ ਧਰਤੀ ਹੈ ਇੱਥੋਂ ਦੀ। ਇੰਡੀਆ ਤੁਸੀਂ ਜਾਂਦੇ ਰਹਿੰਦੇ ਹੋ?
ਹਾਂਜੀ, ਇੰਡੀਆ ਜਾਣੇ ਨੇ।
ਇੰਡੀਆ ਤਰਬੂਜ ਖਾਧਾ? ਇੰਡੀਆ ਐਡਾ ਤਰਬੂਜ ਨਹੀਂ ਹੁੰਦਾ ਨਾ,
फ्लेवर नहीं है तरबूज में। इधर फिर खरबूजा मिलता है, लाइक तरबूज है वो भी, उसको भी वाटर मेलन बोलते हैं।
ਮਿੱਠਾ ਵੀ ਨਹੀਂ ਹੁੰਦਾ। ਹਾਂ, ਸਹੀ ਗੱਲ ਹੈ।
वो भी फिर अलग, उसमें तो बिल्कुल ऐसा लगता है आप शुगर खा रहे हो, इतना टेस्ट।
ਇਹਦਾ ਵੇਟ ਬਹੁਤ ਹੈ ਤਰਬੂਜ ਦਾ, ਹੈ ਨਾ?
हाँ जी, वेट भी बहुत है तो स्वाद भी बहुत है इधर का, क्योंकि इधर वेदर जो है, इधर का वेदर और पानी बहुत अच्छा है, पोल्यूशन नहीं है, कुछ नहीं है।
ਆਪਣੇ ਬੰਦੇ।
फल फ्रूट इधर बहुत अच्छे हैं।
ਹੂੰ ਹੂੰ
हाँ जी, और काफ़ी टाइप के फल फ्रूट मिलते हैं। फिर वो भी आप आगे जाके आपको दिखाएंगे, कैप्चर करेंगे उसको।
ਜੀ, ਹਾਂਜੀ।
हाँ जी,
ਤੇ ਇੱਥੇ ਮੈਂ ਪੁੱਛਣਾ ਜਸਮੀਤ, ਆ ਜਿਵੇਂ ਘਰ ਹੈ, ਅੱਗੇ ਦੇਖੀਏ ਮਾੜਾ ਜਿਹਾ ਜਾ ਕੇ।
हाँ जी। एक घर नहीं है, एक गोदाउन है। ये भी हाँ, ये भी
ਅੱਛਾ, ਗੋਦਾਮ ਹੈ। ਮੈਂ ਕਿਹਾ ਕਿਤੇ ਘਰ ਵੀ ਸੀਗੇ ਇੱਥੇ ਆਪਣੇ ਬੰਦਿਆਂ ਦੇ।
ਇਹ ਵੀ ਸਾਡੇ ਸਿੱਖਾਂ ਦਾ ਹੈ, ਗੁਰਦੁਆਰੇ ਦਾ ਹੈ।
ਅੱਛਾ, ਇਹ ਗੁਰ- ਗੁਰਦੁਆਰੇ ਦਾ ਇਹ?
ਹਾਂਜੀ, ਗੁਰਦੁਆਰੇ ਦਾ ਹੈ। ਇਹਦਾ ਰੈਂਟ ਜਾਂਦਾ ਰਹਿੰਦਾ ਹੈ ਗੁਰਦੁਆਰੇ। ਫਿਰ ਗੁਰਦੁਆਰੇ ਦੀ ਸਫਾਈ, ਜੋ ਬੰਦੇ ਰਹਿੰਦੇ ਨੇ, ਜੋ ਗਾਰਡ ਹੈ ਵਗੈਰਾ, उनकी सैलरी मिलती है इधर से।
ਠੀਕ ਹੈ।
हाँ जी,
ਇਹ ਦੁਕਾਨਾਂ ਸੀਗੀਆਂ ਜੀ ਸਾਰੀਆਂ। ਆਹ ਦੇਖੋ, ਆਹ ਗੁਰਦੁਆਰੇ ਦੇ ਨਾਮ ਹੈ ਕਹਿੰਦੇ ਹੁਣ ਬਾਈ ਜਿਵੇਂ ਦੱਸ ਰਹੇ ਆ ਕੁਝ ਚੀਜ਼ਾਂ ਹੋ ਅਜੇ ਵੀ। ਆਹ ਗੋਦਾਮ ਹੈ ਜਿਹੜਾ ਇਹ ਗੁਰਦੁਆਰੇ ਦੇ ਨਾਮ ਹੈਗਾ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ ਅੰਦਰਲੇ ਪਾਸੇ। ਉਹ ਸਾਹਮਣੇ ਸੜਕ ਦੇ ਦੂਜੇ ਪਾਸੇ ਇੱਥੇ ਗੁਰਦੁਆਰਾ ਸਾਹਿਬ ਆ, ਤੇ ਤੁਹਾਨੂੰ ਅੰਦਰਲੇ ਪਾਸੇ ਜਿਹੜਾ ਗੁਰੂ ਘਰ ਆ ਉਹਦੇ ਦਰਸ਼ਨ ਕਰਾ ਦਈਏ।
चलिए फिर गुरुद्वारे चलते हैं, देखते हैं।
ਹਾਂਜੀ ਹਾਂਜੀ, ਗੁਰਦੁਆਰੇ ਚੱਲਦੇ ਹਾਂ ਜੀ। ਤੇ ਜਿਹੜੀ ਸੜਕ ਪਾਰ ਕਰਨੀ ਪੈਂਦੀ ਹੈ ਇੱਥੇ, ਆਪ ਹੀ ਕਰਨੀ ਪੈਂਦੀ ਹੈ ਧਿਆਨ ਦੇ ਕੇ। ਤੇ ਕੋਈ ਇੱਥੇ ਤੁਹਾਡੇ ਲਈ ਗੱਡੀ ਨਹੀਂ ਰੋਕਦਾ ਵੀ ਲੱਤ 'ਚ ਨਾ ਵੱਜੇ ਤੇ ਜਾਂ ਕਸ ਨਾ ਵੱਜੇ। ਬੰਦੇ ਨੂੰ ਆਪਦੀ ਸੇਫਟੀ ਆਪ ਰੱਖਣੀ ਪੈਂਦੀ ਹੈ।
हाँ जी, सेफ्टी के सेफ्टी तो बहुत है इधर, बाकी थोड़ा ध्यान रखना है क्योंकि लोकल पर्सन थोड़े ਛੇੜਦੇ ਰਹਿੰਦੇ ਨੇ।
ਹਾਂਜੀ,
बाकी गवर्नमेंट कुछ नहीं बोलती, आइए देखिए, बहुत आराम देश है और बहुत बहुत सेफ शहर हो गया है, क्योंकि पहले चोरी डकैता वगैरह बहुत, बम ब्लास्ट ये सब कुछ था, अब नहीं है।
ਹੁਣ ਤਾਂ ਪਹਿਲਾਂ ਨਾਲੋਂ ਵਧੀਆ। ਹੂੰ, ਸਾਰਾ ਕੁਝ ਸੀ।
ये गवर्नमेंट बहुत बेस्ट गवर्नमेंट है।
ਜਿਹੜੀ ਨਾ ਬਾਈ ਜੱਸੀ ਗੱਲ ਕਰ ਰਿਹਾ ਬਿਲਕੁਲ ਸਹੀ ਹੈ, ਕਿਉਂਕਿ ਜਦੋਂ ਅਸੀਂ ਪਹਿਲਾਂ ਉਦੋਂ ਗੇੜਾ ਮਾਰਿਆ ਸੀ ਨਾ, ਉਦੋਂ ਦੇ ਹਾਲਾਤ ਤੇ ਹੁਣ ਦੇ ਹਾਲਾਤ ਬਹੁਤ ਵੱਖ ਆ।
ਹਾਂ, ਮੇਰੇ ਮਾਲਕ ਅੱਛਾ دیگه تای
ਉਦੋਂ ਜਿਵੇਂ ਮੈਂ ਸ਼ਰੇਆਮ ਕੈਮਰਾ ਲੈ ਕੇ ਵਲੌਗਿੰਗ ਕਰ ਰਿਹਾ, ਇਹ ਨਹੀਂ ਕਰ ਸਕਦਾ ਸੀ ਕੋਈ, ਬਿਲਕੁਲ ਬੈਨ ਸੀਗੀਆਂ ਇਹ ਚੀਜ਼ਾਂ।
انډیوالای آمده زنده آمده باز.
ਅਫਗਾਨਿਸਤਾਨ ਇੱਕ ਵੱਖਰੀ ਤਰ੍ਹਾਂ ਦਾ ਮੁਲਕ ਸੀ, ਹੁਣ ਤਾਂ ਬਹੁਤ ਆਜ਼ਾਦੀ ਹੈ ਇੱਥੇ, ਮਤਲਬ ਤੁਸੀਂ ਪਰਮਿਸ਼ਨ ਲੈ ਕੇ ਜਿੱਥੇ ਮਰਜ਼ੀ ਤੁਰੇ ਫਿਰੋ, ਜਿੱਥੇ ਮਰਜ਼ੀ ਘੁੰਮੀ ਜਾਓ।
نه، ما فارسی گپ می‌زنیم ترجمه.
ਉਦੋਂ ਤਾਂ ਕਿਡਨੈਪਿੰਗ ਬਹੁਤ ਚੱਲਦੀ ਸੀ, ਬੰਦੇ ਨੂੰ ਚੱਕ ਕੇ ਲੈ ਜਾਂਦੇ ਸੀਗੇ ਤੇ ਬੰਦਾ ਉਹੀ ਗਾਇਬ ਹੋ ਜਾਂਦਾ ਸੀ, ਪਤਾ ਨਹੀਂ ਬੰਦਾ ਕਿੱਥੇ ਹੱਥਾਂ ਸੇਫ ਸੀ ਜਾਂ ਨਹੀਂ ਸੀ, ਹੈ ਨਾ।
قلبك.
ਤੇ ਹੁਣ ਤਾਂ ਬਹੁਤ ਹੱਦ ਤੱਕ ਸਹੀ ਆ, ਮਤਲਬ ਮਾਹੌਲ ਵੀ ਸਹੀ ਆ ਪਿਛਲੇ ਦੋ ਤਿੰਨ ਸਾਲ ਤੋਂ ਤਾਂ। ਤੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਕਿਹੋ ਜਿਹੇ ਹਾਲਾਤ ਆ ਹੁਣ, ਕਿਹੜੇ ਹਾਲਾਤਾਂ 'ਚ, ਉਹ ਸਾਰਾ ਤੁਹਾਨੂੰ ਅੰਦਰ ਦਿਖਾਉਂਦੇ ਆ ਜੀ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਤੇ ਲੋਕਲ ਬੰਦੇ ਬਿਨਾਂ ਇੱਥੇ ਅੰਦਰ ਤੁਹਾਨੂੰ ਜਾਣ ਨਹੀਂ ਦਿੰਦੇ। ਹਮੇਸ਼ਾ ਇਹ ਤੁਹਾਨੂੰ ਦੱਸਤਾ, ਜੇ ਅਫਗਾਨਿਸਤਾਨ ਕਿਸੇ ਨੇ ਕੈਨੇਡਾ, ਅਮਰੀਕਾ ਉੱਥੋਂ ਵੀ ਗੁਰਦੁਆਰਾ ਸਾਹਿਬ ਦੇਖਣ ਆਉਣਾ, ਹਿਸਟੋਰੀਕਲ ਇੱਥੇ ਗੁਰਦੁਆਰਾ ਸਾਹਿਬ ਨੇ ਜਿਵੇਂ ਆਪਣੇ ਇਤਿਹਾਸਕ, ਤਾਂ
ਇਹ ਹੁਣ ਅਸੀਂ ਅੰਦਰ ਆ ਗਏ ਹਾਂ। ਇਹ ਗੁਰਦੁਆਰਾ ਗੁਰੂ ਹਰਰਾਏ ਸਾਹਿਬ ਜੀ ਦਾ ਹੈ।
ਇਹ ਇਤਿਹਾਸਕ ਹੈ ਜੀ।
ਇਤਿਹਾਸਕ ਹੈ, ਗੁਰੂ ਹਰਰਾਏ ਸਾਹਿਬ ਜੀ ਨੇ ਦਰਸ਼ਨ ਦਿੱਤੇ ਨੇ ਇੱਥੇ, ਗੁਰਗੱਦੀ ਪ੍ਰਾਪਤ ਕੀਤੀ ਹੈ।
ਹੂੰ ਹੂੰ
ਇਧਰ ਤਪ ਕੀਤਾ ਹੈ, ਲੋਕਾਂ ਨੂੰ ਰਸਤੇ 'ਚ ਲਾਉਣ ਲਈ ਸੇਵਾ ਕੀਤੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੁਣ
ਤੇ ਇਹ ਕਿੰਨੇ ਸਾਲ ਪੁਰਾਣਾ ਜੀ ਜੱਸੀ ਵੀਰੇ ਗੁਰਦੁਆਰਾ ਸਾਹਿਬ ਇਹ?
ਇਹ ਇਮਾਰਤ ਕਮ ਸੇ ਕਮ ਤਿੰਨ ਸੌ ਸਾਲ ਪੁਰਾਣੀ ਹੈ।
ਤਿੰਨ ਸੌ ਸਾਲ, ਠੀਕ ਹੈ।
ਤਿੰਨ ਸੌ ਸਾਲ।
ਸੋ ਹੁਣ ਥੋੜ੍ਹਾ ਜਿਹਾ ਅੰਦਰੋਂ ਕਰਾਈਏ ਤੁਹਾਨੂੰ ਦਰਸ਼ਨ। ਤੁਸੀਂ ਦੇਖੋ ਤਿੰਨ ਸੌ ਸਾਲ ਪੁਰਾਣੀ ਇਤਿਹਾਸਕ ਇਮਾਰਤ ਅੱਜ ਮਤਲਬ ਬੰਦਿਆਂ ਬਿਨਾਂ ਸੁੰਨੀ ਹੈ, ਹਨਾ, ਸੰਗਤ ਬਿਨਾਂ ਸੁੰਨੀ ਹੈ, ਕੋਈ ਵੀ ਨਹੀਂ ਰਹਿੰਦਾ, ਬਿਲਕੁਲ ਹੀ ਬੰਦ ਹੈ। ਤੁਸੀਂ ਦੇਖੋ ਕਿਸੇ ਟਾਈਮ ਲੰਗਰ ਚੱਲਦੇ ਹੋਣਗੇ, ਜਿਵੇਂ ਲੋਹ ਲੰਗਰ ਤਪਦੇ ਆ ਤੇ ਸੰਗਤ ਆਉਂਦੀ ਹੈ। ਤਿੰਨ ਸੌ ਸਾਲ ਪਹਿਲਾਂ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਆਪਾਂ ਚਲੇ ਗਏ। ਤੁਸੀਂ ਦੇਖੋ ਤਿੰਨ ਸੌ ਸਾਲ ਪਹਿਲਾਂ ਤਾਂ ਉਦੋਂ ਕਿੰਨੀ ਸੰਗਤ ਇੱਥੇ ਆਉਂਦੀ ਹੋਊਗੀ, ਤੇ ਅੱਜ ਕੱਲ੍ਹ ਬਿਲਕੁਲ ਖਾਲੀ ਆ।
आँखों में नहीं है देखो सपना कोई भी उसका।
ਇਹੋ ਜਿਹੇ ਹਾਲਾਤ ਆ ਜੀ ਇਹ ਸਾਰੇ ਜਿੰਨੇ ਗੁਰਦੁਆਰਾ ਸਾਹਿਬ ਦੇ ਆ, ਇੱਕ ਬੰਦਾ ਵੀ ਨਹੀਂ ਹੈਗਾ ਇੱਥੇ। ਜੇ ਅੱਜ ਦੇ ਟਾਈਮ ਦੀ ਗੱਲ ਕਰੀਏ ਨਾ, ਅੱਜ ਦੱਸਦੇ ਆ ਇਸ ਗੁਰਦੁਆਰਾ ਸਾਹਿਬ 'ਚ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਹੈਗਾ। ਤੇ ਪੂਰੇ ਕਾਬਲ 'ਚ ਜਿੰਨੇ ਵੀ ਗੁਰਦੁਆਰਾ ਸਾਹਿਬ ਉਹਦੇ 'ਚੋਂ ਸਿਰਫ ਕਾਰ ਤੇ ਪ੍ਰਵਾਨ ਹੈ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ, ਸਿਰਫ ਉੱਥੇ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੁੰਦਾ, ਉੱਥੇ ਸੇਵਾ ਸੰਭਾਲ ਹੁੰਦੀ ਆ। ਬਾਕੀ ਜਿੰਨੇ ਗੁਰੂ ਘਰ ਆ ਉਹਨਾਂ 'ਚ ਤਾਂ ਸਿਰਫ ਮਤਲਬ ਜਿਹੜੇ ਆਪਣੇ ਇੱਕ ਸਿਕਿਉਰਿਟੀ ਗਾਰਡ ਹੈ ਉਹ ਬਸ ਉੱਥੇ ਖੜੇ ਰਹਿੰਦੇ ਆ, ਉਹੀ ਜਿਹੜੇ ਗੁਰਦੁਆਰਾ ਸਾਹਿਬ ਦੀ ਦੇਖਭਾਲ ਮਤਲਬ ਕਰਦੇ ਆ, ਹਨਾ।
ਤੁਸੀਂ ਦੇਖ ਰਹੇ ਹੋ ये कमरे, ये सारे इधर जो जिनके पास घर नहीं था, जो बगैर थे, गुरुद्वारे में रहते थे, ਇਧਰ ਸਿੱਖ ਭਰਾ ਰਹਿੰਦੇ, ਸਾਰੇ ਸਿੱਖ ਭਰਾ ਸਾਡੇ ਰਹਿੰਦੇ ਸੀ।
ਹਾਂਜੀ, ਆਪਣੇ ਮਤਲਬ ਸਿੱਖ ਸਿੱਖ ਭਰਾਵਾਂ 'ਚ ਵੀ ਉਹ ਸੀਗਾ ਵੀ ਜਿਹੜੇ ਕਈ ਘੱਟ ਉਹ ਵੀ ਪੈਸੇ ਵਾਲੇ ਸੀਗੇ,
ਹਾਂਜੀ ਹਾਂਜੀ ਹਾਂਜੀ। ਥੋੜੇ ਹਾਂਜੀ ਘੱਟ ਪੈਸੇ ਵਾਲੇ, ਜੋ ਜਿਹਦੇ ਕੋਲ ਘਰ ਨਹੀਂ ਹੈ, ਕੰਮ ਨਹੀਂ ਸੀ, ਹਾਂਜੀ, ਗੁਰਦੁਆਰੇ 'ਚ ਰਹਿੰਦੇ ਸੀ।
ਉਹ ਇੱਥੇ ਰਹਿੰਦੇ ਸੀ।
ਕਮ ਸੇ ਕਮ ਇਧਰ ਰਹਿੰਦੇ ਸੀ ਪੰਜਾਹ ਤੋਂ ਪਚਪਨ ਬੰਦੇ फैमिली, ये जो देख रहे हो, हर एक फैमिली में दस बंदे, पंद्रह बंदे, पाँच छः फैमिली रहती थी इधर।
ਹੂੰ ਨੇੜੇ ਜਾ ਕੇ ਦੇਖਦੇ ਹਾਂ।
हाँ जी, ये सारे जो देख रहे हो सारे शीशे मीशे टूटे हैं, बम ब्लास्ट इधर अभी रिपेयर नहीं हुआ थोड़ा।
ਅੱਛਾ ਜੀ। ਅੱਛਾ, ਇਹ ਅ, ਜਦੋਂ ਇੱਥੇ ਹੋਇਆ ਹੈਗਾ, ਮਤਲਬ ਉਦੋਂ ਬਾਅਦ ਚ ਬਿਲਕੁਲ ਹੀ ਖਾਲੀ ਕਰਤਾ ਇਹ ਗੁਰਦੁਆਰਾ ਸਾਹਿਬ?
जो अमल हाँ जी, बिल्कुल खाली कर दिया, क्योंकि इधर पहले एक एम्बुलेंस खड़ी हुई, एम्बुलेंस तो तीन बंदे अंदर आ गए।
ਹੂੰ
उसी दिन प्रोग्राम ਸੀ, ਉਹ ਉੱਤੇ ਜੋ ਹੈ ਸਕੂਲ ਵੀ ਹੈ ਬੱਚਿਆਂ ਦਾ।
ਹੂੰ ਨਹੀਂ, ਉਹ ਮਤਲਬ ਐਂਬੂਲੈਂਸ ਚ ਆਏ ਸੀਗੇ?
हाँ जी, जो आतंकवादी ਸੀ एम्बुलेंस शायद सी, एम्बुलेंस रुकी, बस अंदर आए। पहले एक छोटा बच्चा था विच उसको मारा, छोटे बच्चे को मारा, उसने गेट खोला था उसी को मारा।
ਹੂੰ ਛੋਟੇ ਬੱਚੇ ਨੂੰ ਗੋਲੀ ਮਾਰਤੀ। ਓ ਮਾਈ ਗॉड।
फिर उसके बाद गार्ड गार्ड को मारा। फिर एक बंदा उधर से जो ग्रंथी साहब थे वो शमशीर लेकर निकले कि कोई चोर मोर आ गया, फिर उनको शहीद किया।
ਹੂੰ ਹੂੰ
बाकी लोग भाग दौड़ इधर उधर छुप गए सारे, जिधर भी छुपे थे सारे रास्ते सब कुछ उनको पता था, क्योंकि सारी इन्फॉर्मेशन लीक हो गई थी इस गुरुद्वारे की।
ਹੂੰ
ये सारे जो आप देख रहे हो इधर बहुत सिख संगत थी, फिर बहुत सिख संगत रेस्क्यू भी हो गई, बच गई। फिर सोलह बंदे शहीद हो गए
ਉਦੋਂ ਇੱਥੇ ਕਿੰਨੇ ਪਰਿਵਾਰ ਰਹਿ ਰਹੇ ਸੀ, ਕਿੰਨੇ ਬੰਦੇ ਸੀ ਟੋਟਲ ਜਿਹੜੇ ਰਹਿ ਰਹੇ ਸੀ?
इधर उस टाइम। उसी दिन गुरुद्वारे में कम से कम अस्सी से पचासी बंदे थे।
ਅੱਸੀ ਪਚਾਸੀ ਬੰਦੇ।
हाँ जी, सोलह बंदे शहीद हो गए, सोलह बंदे शहीद हो गए।
ਸ਼ਹੀਦ ਕਿੰਨੇ ਹੋਏ? ਸੋਲਾਂ ਬੰਦੇ।
उसमें छोटी बच्ची, छोटे बच्चे, ऊपर स्कूल में बच्चे थे। फिर उनको छोड़ा था, उनको कुछ नहीं बोला था, उनको बोला था कि आप डरो मत, हम आपको कुछ नहीं करेंगे। बच्चों को कुछ नहीं बोला था, सिर्फ एक बच्ची जो माँ के गोद में थी, हाँ वो उसको माँ को मारा, उसको भी गोली लग गई।
जो सामने आ गई उसको मार दिया। अच्छा, फिर मुझे ऐसा बताना, जैसे ये गुरुद्वारा खाली कर दिया, ए, मतलब गवर्नमेंट ने बोल दिया, ਗਵਰਨਮੈਂਟ ਨੇ ਬੋਲਿਆ?
हाँ जी, नहीं तो ऐसे होगी कि जैसे बम ब्लास्ट हो गया सब सबको
ਨਹੀਂ ਨਹੀਂ, ਜਿਵੇਂ ਉਦੋਂ ਬਾਅਦ ਚ, ਉਦੋਂ ਤਾਂ ਬੰਮ- ਉਹ ਤਾਂ ਹੋ ਗਿਆ ਸਾਰਾ ਚ।
ਸਾਰੀ ਸੰਗਤ
ਨਹੀਂ, ਉਦੋਂ ਬਾਅਦ ਚ ਸੰਗਤ ਦਾ ਫੈਸਲਾ ਸੀ ਵੀ ਗੁਰਦੁਆਰਾ ਖਾਲੀ ਕਰ ਦਿਓ।
ਸੰਗਤ ਦਾ ਫੈਸਲਾ ਸੰਗਤ ਦਾ ਫੈਸਲਾ ਸੀ ਤੇ ਸਾਨੂੰ ਕੈਨੇਡਾ ਨੇ ਵੀ ਸਿਟੀਜ਼ਨਸ਼ਿਪ ਦਿੱਤੀ ਸੀ।
ਅੱਛਾ, ਉਦੋਂ ਮੈਨੂੰ ਪਤਾ ਪੂਰੀ ਦੁਨੀਆ 'ਚ ਹਾਈਲਾਈਟ ਹੋ ਗਿਆ ਸੀਗਾ ਉਹ।
ਹਾਂਜੀ, ਉਹ ਹਾਂਜੀ ਹਾਂਜੀ ਫਿਰ ਉਹ ਸਾਰੇ ਚਲੇ ਗਏ ਇੰਡੀਆ, इंडिया चले गए।
ਅੱਛਾ।
फिर एक कम से कम बची थी यहाँ पे एक तीन सौ बंदा संगत बच गई पूरे अफगानिस्तान ਵਿੱਚ।
ਹੂੰ
ਫਿਰ ਫਿਰ ਅਟੈਕ ਜੋ ਕਰਤੇ ਪਰਵਾਨ ਜੋ ਅਸੀਂ ਹੁਣੀ ਦੇਖਿਆ ਸੀ ਗੁਰਦੁਆਰਾ, ਉਧਰ ਜੋ ਅਟੈਕ ਹੋ ਗਿਆ, ਫਿਰ ਉਸ ਤੋਂ ਬਾਅਦ ਸਾਰੇ ਚਲੇ ਗਏ।
ਅੱਛਾ, ਹੁਣ ਲਗਭਗ ਹੁਣ ਸਾਰੇ ਹੀ ਚਲੇ ਗਏ।
ਹਾਂਜੀ, ਪੂਰੇ ਅਫਗਾਨਿਸਤਾਨ ਵਿੱਚ ਪੰਦਰਾਂ ਬੰਦੇ ਨੇ ਜੋ ਵੀ ਬੰਦੇ ਨੇ ਗੁਰਦੁਆਰੇ ਦੀ ਸੇਵਾ ਲਈ, ਕੰਮ ਕਾਰ ਲਈ, ਜੋ ਬਿਜ਼ਨਸ ਕਰਦੇ ਨੇ, ਇਸ ਲਈ ਨੇ।
ਹੂੰ ਲਓ ਮੈਂ ਨੇੜੇ ਦਿਖਾਦਾ ਹਨਾ, ਇਹੋ ਜਿਹੇ ਹਾਲਾਤ ਆ ਜੀ ਕੁਛ ਅਫਗਾਨਿਸਤਾਨ ਦੇ, ਦੇਖੋ ਤੁਸੀਂ।
ਹਾਂਜੀ, ਇਸ
ਤੇ ਆ ਇੱਥੇ ਪਹਿਲਾਂ ਸ਼ੀਸ਼ੇ ਸ਼ੂਸ਼ੇ ਲੱਗੇ ਹੋਏ ਸੀ ਕਹਿੰਦੇ, ਸਾਰੇ ਸ਼ੀਸ਼ੇ ਟੁੱਟ ਗਏ ਹਨਾ, ਕੁਛ ਵੀ ਨਹੀਂ ਬਚਿਆ ਹੁਣ, ਜ- ਆਹ ਮਾੜਾ ਮੋਟਾ ਜਿਹੜਾ ਹੈਗਾ।
ਹਾਂਜੀ ਹਾਂਜੀ ਤੇ ਇਧਰ ਬਹੁਤ ਸੰਗਤ ਨੇ, बहुत संगत रिस्की हो गई क्योंकि इधर मुड़े नहीं थे। फिर हाँ जी, इधर मुड़े नहीं थे, बस जो जो बॉम्ब ब्लास्ट हुए ये सारे शीशे मीशे टूट गए।
ਅੱਛਾ, ਉਹ ਇੱਧਰ ਨਹੀਂ ਮੁੜੇ। ਅੱਛਾ, ਸਾਰੇ ਸ਼ੀਸ਼ੇ ਸ਼ੂਸ਼ੇ ਟੁੱਟ ਗਏ।
हाँ जी
ਉਹ ਇਹ ਮਤਲਬ ਇਹਦੀ ਬੇਸ ਨਾਲ ਹੀ, ਧਮਕ ਨਾਲ ਹੀ ਟੁੱਟ ਗਏ ਸਾਰੇ ਸ਼ੀਸ਼ੇ ਤਾਂ ਹਨਾ।
हाँ जी, बहुत कम से कम सोलह सत्रह बॉम्ब ब्लास्ट हुए थे उस दिन यहाँ पे, रॉकेट रॉकेट लॉन्च हुए।
ਅੱਛਾ ਅੱਛਾ, ਰਾਕਟ ਮਾਰੇ ਸੀਗੇ। ਲੈ ਤੁਹਾਨੂੰ ਜੀ ਆਹ, ਨੇੜੇ ਨੇੜੇ ਹੁਣ ਹੁਣ ਸਾਰਾ ਦਿਖਾਦਾ। ਇਹਦੇ ਵਿੱਚ ਆ ਕਮਰੇ ਆ ਜੀ ਸਾਰੇ ਇਹ?
हाँ जी, ਸਾਰੇ ਕਮਰੇ ਨੇ, ਸਾਰੀ ਸੰਗਤ ਰਹਿੰਦੀ ਸੀ।
ਅੱਛਾ, ਸਾਰੇ ਸੰਗਤ ਰਹਿੰਦੀ ਸੀਗੀ।
ਹਾਂਜੀ,
ਹੂੰ ਅੱਛਾ, ਵੀ ਜਿਨ੍ਹਾਂ ਕੋਲ ਘਰ ਨਹੀਂ ਸੀ ਉਹਨਾਂ ਨੂੰ ਇੱਥੇ ਰਿਹਾਇਸ਼ ਦਿੱਤੀ ਹੋਈ ਸੀਗੀ।
ਹਾਂਜੀ, ਜਿਨ੍ਹਾਂ ਕੋਲ ਥੋੜੀ ਹੱਥ ਤੰਗੀ ਸੀ, ਜੋ ਮੰਦੇ ਸੀ, ਇੱਧਰ ਰਹਿੰਦੇ ਸੀ।
ਇੱਥੋਂ ਇਹ ਵੀ ਪਤਾ ਲੱਗਦਾ ਜੀ, ਕਹਿੰਦੇ ਵੀ ਸਾਰੇ ਅਫਗਾਨੀ ਸਿੰਘਾਂ ਦੇ ਬਿਜ਼ਨਸ ਚੰਗੇ ਹੀ ਨਹੀਂ ਸੀਗੇ, ਕੁਛ ਰੋਜੀ ਰੋਟੀ ਲਈ ਗੁਜ਼ਾਰਾ ਵੀ ਕਰਦੇ ਸੀਗੇ, ਮਤਲਬ ਜਿਨ੍ਹਾਂ ਦੀ ਰੋਜੀ ਰੋਟੀ ਉਹ ਮਸਾਂ ਚੱਲਦੀ ਸੀ, ਹਨਾ।
ਹਾਂਜੀ, ਜਿਨ੍ਹਾਂ ਥੋੜੇ ਬਹੁਤ ਹੱਥ ਟਾਈਟ ਸੀ, ਜੋ ਰੈਂਟ नहीं दे सकती ਸੀ, जिनका घर नहीं था, कुछ अपना नहीं था, फिर इधर रहते थे, गुरुद्वारे में रहते थे।
ਤੇ ਹਾਂਜੀ, ਲੰਗਰ ਪਾਣੀ ਛਕਦੇ ਸੀ ਇੱਥੋਂ।
लंगर पानी ये जो आप सामने देख रहे हो, ये लंगर हाल है इधर का।
ਅੱਛਾ, ਚਲੋ ਦੇਖੀਏ ਆਪਾਂ ਮਾੜਾ ਜਿਹਾ।
हाँ जी, ये लंगर हाल है, चलिए जी।
ਹਾਂਜੀ, ਆਹ ਦੇਖੋ ਜੀ, ਇਹਨਾਂ 'ਚ ਵੀ ਜਿਹੜਾ ਘਾਹ ਆਹ।
ਇੰਨਾ ਇੰਨੀ ਇਨਫੋਰਮੇਸ਼ਨ ਸੀ ਉਹਨਾਂ ਕੋਲ, ਲੰਗਰ ਖਾਨੇ ਵਿੱਚ ਇੱਕ ਬੰਦਾ ਛੁਪਾ, ਸਰਦਾਰ ਸਾਡਾ ਛਪਿਆ ਸੀ, ਉਹਨੂੰ ਲੰਗਰ ਖਾਨੇ ਦੇ ਵਿੱਚ ਮਾਰਿਆ ਸੀ।
ਅੱਛਾ, ਫਿਰ ਇਹਨਾਂ ਨੂੰ ਮਤਲਬ ਇਨਫੋਰਮੇਸ਼ਨ ਪਹਿਲਾਂ ਹੀ ਗਈ ਹੋਈ ਸੀ, ਪੂਰਾ ਮਤਲਬ ਨਕਸ਼ਾ ਗਿਆ ਹੋਇਆ ਸੀਗਾ।
ਪੂਰੀ ਪੂਰੀ ਇਨਫੋਰਮੇਸ਼ਨ ਗਈ ਸੀ ਪੂਰੀ, ਹਾਂਜੀ, ਪੂਰਾ ਨਕਸ਼ਾ ਗਿਆ ਸੀ। ਇਸੀ ਲਈ ਅਸੀਂ ਕਹਿੰਦੇ ਹਾਂ ਜੋ ਵਲੌਗਰ ਆਉਂਦੇ ਨੇ, ਥੋੜਾ ਐਂਟਰੈਂਸ, ਥੋੜਾ ਸਿਕਿਉਰਿਟੀ ਮੈਂ।
ਹੂੰ ਤਾਂਹੀਓ ਜਿਹੜਾ ਹੁਣ ਕਰਤੇ ਪ੍ਰਵਾਨ ਗੁਰਦੁਆਰਾ, ਉਹਦੀ ਤੁਸੀਂ ਪ੍ਰੋਪਰ ਵੀਡੀਓ ਨਹੀਂ ਦਿੰਦੇ ਜਿਵੇਂ ਆਪਾਂ ਇੱਥੇ ਬਣਾ ਰਹੇ ਹਾਂ,
ਹਾਂਜੀ ਹਾਂਜੀ ਪ੍ਰੋਪ ਹਾਂਜੀ, ਪ੍ਰੋਪਰ ਵੀਡੀਓ ਇਸ ਲਈ ਨਹੀਂ ਦਿੰਦੇ ਕਿਉਂਕਿ ਕੱਲ ਕੋ ਥੋੜਾ ਰਿਸਕ ਹੈ।
ਪਤਾ ਨਾ ਲੱਗੇ, ਹੈ ਨਾ।
ਹਾਂਜੀ,
ਹੂੰ ਜਿਵੇਂ ਜਿਹੜਾ ਕਰਤੇ ਪ੍ਰਵਾਨ ਗੁਰਦੁਆਰਾ ਜਿੱਥੇ ਹੁਣ ਸੰਗਤ ਰਹਿੰਦੀ ਆ, ਉਹਦਾ ਪ੍ਰੋਪਰ ਵੀਡੀਓ ਇਹ ਜਿਵੇਂ ਇੱਥੇ ਅਸੀਂ ਬਣਾਈਆਂ ਨੇ, ਉੱਥੇ ਨਹੀਂ ਬਣਾਉਣ ਦਿੰਦੇ।
ਇਹ ਲੰਗਰ ਹਾਲੇ ਹਲੇ ਬੰਦ ਹੈ।
ਅੱਛਾ, ਜਿੰਦਾ ਲੱਗਿਆ ਹੋਇਆ।
हाँ जी, बहुत बड़ा लंगर हाल है।
ਅੱਛਾ ਜੀ।
एक टाइम पे यहाँ पे आठ सौ नौ सौ बंदे लंगर खाते थे।
ਹੂੰ
लंगर बनता था, मेला होता था यहाँ पे, बहुत ज़्यादा होता।
ਇੱਥੇ ਗੁਰਪੁਰਬ, ਵਿਸਾਖੀ ਉਹ ਵੀ ਮਨਾਏ ਜਾਂਦੇ ਹੋਣਗੇ।
हाँ जी, बहुत बहुत प्रोग्राम इधर होते थे। ये ऐतिहासिक गुरुद्वारा है गुरु हर राय साहिब जी का।
ਹੂੰ ਕੁਛ ਚੀਜ਼ਾਂ ਨਾ ਤੁਸੀਂ ਆਪਣੇ ਅੱਖੀ ਦੇਖਦੇ ਹੋ, ਜਿਵੇਂ ਇੱਥੋਂ ਦੇ ਹਾਲਾਤ ਅਸੀਂ ਖੁਦ ਅੱਖੀ ਦੇਖਿਆ, ਇੱਥੇ ਸੰਗਤ ਅਸੀਂ ਅੱਖੀ ਰਹਿੰਦੀ ਮੈਂ ਖੁਦ ਦੇਖ ਕੇ ਗਿਆ। ਉਸ ਤੋਂ ਪਹਿਲਾਂ ਦੇ ਜਿਹੜੇ ਜ਼ਮਾਨੇ ਦੇ ਜਿਵੇਂ ਕਈ ਜਾਣੇ ਹੁਣ ਜਿਵੇਂ ਸਾਨੂੰ ਮੈਸੇਜ ਆਉਂਦੇ ਹੁੰਦੇ ਆ ਨਾ, ਜਿਵੇਂ ਅਫਗਾਨੀ ਸਿੰਘ ਸਾਨੂੰ ਪਿਛਲੇ ਸਾਲ ਸਾਊਥ ਹਾਲ ਵੀ ਮਿਲੇ ਸੀਗੇ, ਇੰਗਲੈਂਡ 'ਚ ਰਹਿੰਦੇ ਆ ਕਿ ਕੈਨੇਡਾ ਰਹਿੰਦੇ ਆ, ਉਹ ਉਹਨਾਂ ਨੇ ਸਾਨੂੰ ਸਪੈਸ਼ਲੀ ਕਿਹਾ ਸੀ, ਕਹਿੰਦੇ ਤੁਸੀਂ ਇੰਨੇ ਦੇਸ਼ ਘੁੰਮ ਲਏ, ਇੰਨਾ ਮਤਲਬ ਸਾਨੂੰ ਕਹਿੰਦੇ ਅਫਗਾਨਿਸਤਾਨ ਵੀ ਸਾਡਾ ਦੇਸ਼ ਦਿਖਾ ਦਿਓ, ਕਹਿੰਦੇ ਜਿੱਥੇ ਅਸੀਂ ਕਦੇ ਜਾ ਹੀ ਨਹੀਂ ਸਕਦੇ, ਦੁਬਾਰਾ ਘੁੰਮ ਨਹੀਂ ਸਕਦੇ, ਹੈ ਨਾ। ਉਹਨਾਂ ਨੂੰ ਇਹ ਦੇਖ ਕੇ ਕਿਵੇਂ ਲੱਗਦਾ ਹੋਊਗਾ ਇਹ ਸਾਰੀਆਂ ਚੀਜ਼ਾਂ, ਹੈ ਨਾ, ਅੱਜ ਕਿਹੜੇ ਹਾਲਾਤ ਨਾਲ, ਕਿਉਂਕਿ ਇਹ ਗੱਲਾਂ ਫੀਲ ਤਾਂ ਮਤਲਬ ਮੈਂ ਖੁਦ ਕਰ ਰਿਹਾ ਵੀ ਅਸੀਂ ਕਿਹੜੇ ਹਾਲਾਤਾਂ 'ਚ ਛੱਡ ਕੇ ਗਏ ਸੀ ਉਦੋਂ ਤੇ ਕਿਹੜੇ ਹਾਲਾਤਾਂ 'ਚ ਅੱਜ ਇਹ ਚੀਜ਼ਾਂ ਦੇਖ ਰਹੇ ਹਾਂ। ਬਹੁਤ ਦੁਖਦਾਇਕ ਹੁੰਦਾ ਹੈਗਾ।
ਪਰਸਾਨ ਕੋ ਵਾਸ ਕੋ।
ਤੇ ਵੈਸੇ ਸਾਰੇ ਕਿਤੇ ਚੱਲਦਾ ਯਾਰ, ਹੁਣ ਜੇ ਆਪਾਂ ਕਹਾਂਗੇ ਵੀ ਮਤਲਬ ਵੀ ਸਾਰੇ ਅਫਗਾਨੀ ਮਾੜੇ, ਅਫਗਾਨੀ ਵੀ ਨਹੀਂ ਸਾਰੇ ਮਾੜੇ, ਬਹੁਤ ਸਾਰੇ ਇਹੋ ਜਿਹੇ ਵੀ ਅਫਗਾਨੀ ਆ ਮਤਲਬ ਜਿਹੜੇ ਮਤਲਬ ਇਹਨਾਂ ਨੂੰ ਸੇਫ ਰੱਖਦੇ ਆ, ਸਿਕਿਉਰ ਰੱਖਦੇ ਆ, ਜਾਂ ਸਾਡੀ ਮਹਿਮਾਨਵਾਜੀ ਕਰਦੇ ਆ, ਇਹਨਾਂ ਦੀ ਕਰਦੇ ਆ ਖਾਤਰਦਾਰੀ, ਇਹ ਰੋਜ਼ ਹੀ ਇਹਨਾਂ 'ਚ ਰਹਿੰਦੇ ਆ। ਚੰਦ ਕੁ ਲੋਕ, ਕੁਛ ਕੁ ਲੋਕ ਮਾੜੇ ਹੁੰਦੇ ਆ ਜਿਹੜੇ ਇਹੋ ਜਿਹਾ ਕੁਛ ਕਰ ਜਾਂਦੇ ਆ, ਹਨਾ, ਤੇ ਕੌਮ ਸਾਰੀ ਬਦਨਾਮ ਹੋ ਜਾਂਦੀ ਹੈ ਜੀ।
डैडी की डेथ हो गई चार साल पहले इंडिया में।
ਤੇ ਹੁਣ ਅਸੀਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਾਉਂਦੇ ਤੁਹਾਨੂੰ।
फिर वो भाई है उन्होंने
ਲਓ ਜੀ, ਇੱਥੇ ਵੀ ਆ ਦਰਵਾਜ਼ੇ ਦੇਖ ਲਓ, ਦਰਵਾਜ਼ੇ ਤੁਸੀਂ ਦੇਖ ਲਓ ਵੀ ਐਡੇ ਐਡੇ ਦਰਵਾਜ਼ੇ, ਮੋਟੇ ਦਰਵਾਜ਼ੇ ਲੱਗੇ ਹੋਏ ਆ, ਪੂਰੇ ਬੁਲਟ ਪ੍ਰੂਫ ਹੈ।
ਇਹ ਸਾਰੇ ਬੁਲਟ ਪ੍ਰੂਫ ਦਰਵਾਜ਼ੇ ਨੇ, ਪੂਰੇ ਬੁਲਟ ਪ੍ਰੂਫ ਹੈ।
ਇਹ ਬਾਅਦ ਚੋਂ ਲਾਏ ਆ ਜੀ ਸਾਰੇ ਕਿ ਪਹਿਲਾਂ ਹੀ ਸੀਗੇ?
ਇਹ ਬਾਅਦ ਚ ਲਾਏ ਨੇ। ਹਾਂਜੀ ਹਾਂਜੀ ਇਹ ਜੋ ਤੁਸੀਂ ਦੇਖ ਰਹੇ ਹੋ ਇਹ ਗੇਟ, ਇਹ ਜੋੜਾ ਘਰ ਦਾ ਗੇਟ ਹੈ।
ਇਹ ਸਾਰੇ ਬੁਲਟ ਪ੍ਰੂਫ ਹੁਣ ਲਾਏ ਆ। ਅੱਛਾ ਜੀ, ਚਲੋ ਜੀ ਅੰਦਰੋਂ ਕਰਾਈਏ ਦਰਸ਼ਨ।
ਹਾਂਜੀ, ਇਹ ਲੰਗਰ ਹਾਲ ਹੈ ਜੋ ਜਿੱਥੇ ਪ੍ਰਸ਼ਾਦ ਬਣਦਾ ਹੈ, ਪ੍ਰਸ਼ਾਦਾ ਪ੍ਰਸ਼ਾਦਾ ਬਣਦਾ ਸੀ ਇਧਰ।
ਪਹਿਲਾਂ ਗਏ ਸੀ। ਹੂੰ
ਜੋ ਇਹ ਤਲੇ ਦੇਖ ਰਹੇ ਹੋ ਤੁਸੀਂ, ਇਹ ਫਿਰ ਲੰਗਰ ਹਾਲ ਹੈ।
ਹੂੰ ਜਿੰਨੇ ਵੀ ਅਸੀਂ ਗੇਟ ਦੇਖ ਰਹੇ ਆ ਨਾ, ਸਾਰੇ ਬੁਲਟ ਪ੍ਰੂਫ ਨੇ। ਦੁਨੀਆ ਭਰ ਦੇ ਗੁਰਦੁਆਰੇ ਦੇਖੇ, ਪਰ ਇੰਨੀ ਮਤਲਬ ਸੇਫਟੀ ਸਿਕਿਉਰਿਟੀ ਆਹ ਚੀਜ਼ ਨਾ ਕਦੇ ਵੀ ਨਹੀਂ ਦੇਖੀ ਹੈਗੀ, ਮਤਲਬ ਵੀ ਐਵੇਂ ਦਾ ਹੋਵੇ। ਇਹ ਦਰਬਾਰ ਹਾਲ ਹੁੰਦਾ ਸੀਗਾ ਜੀ ਸਾਰਾ, ਤੇ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ। ਮੈਂ ਤੁਹਾਨੂੰ ਦੱਸਿਆ ਵੀ ਹੁਣ ਇੱਥੇ ਪ੍ਰਕਾਸ਼ ਹੈ ਨਹੀਂ ਗਾ, ਤੇ ਸਾਹਮਣੇ ਵਾਲੇ ਪਾਸੇ ਤੁਹਾਨੂੰ ਦਿਖਾ ਦਾਂ। ਤੇ ਇਸ ਥਾਂ ਦੇ ਉੱਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਸੀਗਾ ਕਿਸੇ ਟਾਈਮ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਹੁਣ ਅਸੀਂ ਆ ਗਏ ਜੀ ਉੱਪਰਲੇ ਪਾਸੇ ਇੱਥੇ, ਤੇ ਇੱਥੇ ਕੀ ਹੁੰਦਾ ਸੀ ਜੀ?
ਇਹ ਵੀ ਹਾਲ ਹੈ, ਇਧਰ ਵੀ ਸੰਗਤ ਸਾਰੀ ਬੈਠੀ ਸੀ। ਇਧਰ ਦੇਖ ਰਹੇ ਹੋ ਆਪ ਮੰਜੀ ਸਾਹਿਬ ਹੈ ਇਧਰ।
ਹੂੰ
ਨਗਰ ਕੀਰਤਨ ਹੁੰਦਾ ਸੀ ਬਾਬੇ ਦੀ ਬੀੜ ਨੂੰ ਵਿਸਾਖੀ ਵਾਲੇ ਦਿਨ, ਪੂਰੇ ਗੁਰਦੁਆਰੇ 'ਚ ਘੁਮਾ ਕੇ ਫਿਰ ਪਾਠ ਪੂਜਾ ਹੁੰਦੀ ਸੀ ਫਿਰ।
ਹੂੰ ਹੂੰ ਅੱਛਾ, ਇੱਥੇ ਜਿਵੇਂ ਤੁਸੀਂ ਮੈਨੂੰ ਪਹਿਲਾਂ ਦੱਸਿਆ ਵੀ ਗੁਰਪੁਰਬ ਨਗਰ ਕੀਰਤਨ ਮਨਾਏ ਜਾਂਦੇ ਸੀਗੇ, ਤੇ ਵੀ ਇਹ ਆਲੇ ਦੁਆਲੇ ਹੋਰ ਜਿਵੇਂ ਪਾਕਿਸਤਾਨ, ਇੱਥੋਂ ਇੱਥੋਂ ਪਾਕਿਸਤਾਨ ਕਿੰਨੀ ਦੂਰ ਆ?
ਹਾਂਜੀ ਹਾਂਜੀ ਇੱਥੋਂ ਇੱਥੋਂ ਪਾਕਿਸਤਾਨ ਕਾਫੀ ਨਜ਼ਦੀਕ ਪਾਸ ਹੈ, ਸੱਤ ਘੰਟੇ ਦਾ ਰਸਤਾ ਹੈ।
ਉੱਥੋਂ ਹੀ ਫਿਰ ਜਿਵੇਂ ਪਿਸ਼ਾਵਰ ਵਗੈਰਾ ਉੱਥੋਂ ਸੰਗਤ ਆਉਂਦੀ?
ਕਾਫੀ ਬਹੁਤ ਸੰਗਤ ਆਉਂਦੀ ਸੀ।
ਅੱਛਾ, ਉੱਥੋਂ ਸੰਗਤ ਆਉਂਦੀ ਸੀ।
ਹਾਂਜੀ, ਤਿੰਨ ਸੌ ਦੋ ਸੌ ਬੰਦੇ ਆਉਂਦੇ ਸੀ ਸੰਗਤ ਦਰਸ਼ਨ ਲਈ, ਪਾਠ ਪੂਜਾ ਲਈ, ਸੇਵਾ ਲਈ।
ਹੂੰ ਫਿਰ ਉਹ ਤਾਂ ਮੈਨੂੰ ਲੱਗਦਾ ਜਿਵੇਂ ਸੱਤ ਘੰਟੇ, ਉਹ ਤਾਂ ਹਫਤੇ ਦੀ ਹਫਤੇ ਵੀ ਆਉਂਦੇ ਹੋਣਗੇ, ਮਹੀਨੇ ਦੀ ਮਹੀਨੇ ਜਾਂ।
ਤੇ ਕਾਫੀ ਉਸ ਟਾਈਮ ਸੰਗਤ ਵੀ ਬਹੁਤ ਸੀ ਇਧਰ। नहीं, बस साल में दो बार तीन बार आते थे, पूरे गुरुद्वारे के दर्शन करते थे, फिर महीना दो महीने रह के सारी सेवा पाठ पूजा करके चल जाते थे।
ਅੱਛਾ, ਠੀਕ ਹੈ।
इधर वैसाखी का पूड़े का पाठ होता है, वो होता था इधर।
ਹੂੰ ਹੂੰ
काफ़ी मौज मस्ती थी उस टाइम, काफ़ी लोग।
ਹੁਣ ਫਿਰ ਇਹਦਾ ਤੁਸੀਂ ਮਤਲਬ ਜਿਵੇਂ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਮੈਂ ਦੇਖ ਰਿਹਾ ਵੀ ਜਾਲੇ ਲੱਗੇ ਪਏ ਆ, ਸਾਰਾ ਹਨਾ ਬੰਦ ਹੈਗਾ, ਤੇ ਇਹਦੀ ਸੇਵਾ ਸੰਭਾਲ ਫਿਰ ਕਰਦੇ ਹੋ ਕੁਛ ਟਾਈਮ?
हाँ जी हाँ जी पूरे सेवा संभाल ऐसे कि हफ्ते ब हफ्ते हम आते निशान साहब भी चेंज करते हैं हर गुरुद्वारे का। जो गुरुद्वारा जलालाबाद हो गया, शमाली में हो गया, गज़नी में हो गया, इधर के गुरुद्वारे हो गए, सारे गुरुद्वारे जो हैं, सब गुरुद्वारे जो पंद्रह गुरुद्वारे ओपन है, चलते हैं सब गुरुद्वारे के निशान।
ਹੂੰ ਹਾਂਜੀ, ਉਹਨੇ ਤੁਸੀਂ ਸੇਵਾ ਸੰਭਾਲ ਕਰ।
हाँ जी, पूरी सेवा संभालते हैं, पंद्रह लोग ਆਉਂਦੇ ਆ ਹਰ ਸ਼ੁੱਕਰਵਾਰ, ਸਾਰੇ ਗੁਰਦੁਆਰੇ ਸੇਵਾ ਪਾਠ ਪੂਜਾ ਕਰਕੇ, ਸਾਫ ਸਫਾਈ ਕਰਕੇ ਫਿਰ ਜਾਂਦੇ ਹਾਂ।
ਬਾਈ ਜੀ ਦੱਸਦੇ ਆ ਨਾ, ਜਿਹੜਾ ਇਹ ਝੂਮਰ ਹੈ, ਕਹਿੰਦੇ ਇੱਕ ਝੂਮਰ ਹੈ ਸੱਤ ਸੱਤ ਲੱਖ ਰੁਪਏ ਦਾ ਇੰਨਾ ਮੈਂ।
ਹਾਂਜੀ, ਇੱਕ ਟਾਈਮ ਵਿੱਚ ਇਹ ਹੁਣ ਤੁਸੀਂ ਦੇਖ ਰਹੇ ਹੋ ਸਾਰਾ ਰੈਨੋ ਰੀਨਿਊ ਹੋਇਆ, ਰੈਨੋਵੇਟ ਹੋ ਗਿਆ।
ਹਾਂਜੀ, ਰੈਨੋਵੇਟ ਹੋਣ ਵਾਲਾ ਹੈ। ਹਾਂ,
ਪਹਿਲੇ ਸਾਰੀ ਉੱਪਰ ਵੀ ਕਾਰਪੇਟ ਲੱਗੀ ਸੀ,
ਅੱਛਾ ਜੀ,
ਗੁਰਸਿੱਖਾਂ ਨੇ कारपेट लगाई ਸੀ उस टाइम, काफ़ी महंगी कारपेट थी, नीचे सारे कारपेट थे।
ਅੱਛਾ ਜੀ, ਹਾਂਜੀ ਹਾਂਜੀ,
फिर जो अटैक हुआ सब कुछ तहस नहस हो गया, सब कुछ अभी आप देख रहे हो सारा रिनोवेट। हाँ जी, इस गुरुद्वारे में बहुत ज़्यादा जुल्म हुआ, बहुत बे बेइज्जती हो गई इस गुरुद्वारों की।
ਝੂਮਰ ਐ ਸਾਂਭੇ ਪਏ ਆ। ਤੇ ਇਹ ਵੀ ਚਾਹੀਦਾ ਯਾਰ, ਹੁਣ ਜਿਵੇਂ ਪੂਰੀ ਦੁਨੀਆ 'ਚ ਹੀ ਮਤਲਬ ਆਪਣੇ ਸਿੱਖ ਬੈਠੇ ਆ ਨਾ, ਸਿੱਖ ਫੈਮਿਲੀ ਸਾਰੀਆਂ ਬੈਠੀਆਂ, ਤੇ ਉਹਨਾਂ ਨੂੰ ਚਾਹੀਦਾ ਵੀ ਉਹ ਇੱਥੇ ਕੋਈ ਜ਼ਿੰਮਾ ਕਮੇਟੀਆਂ ਜ਼ਿੰਮੇਵਾਰੀ ਲੈਣ।
हाँ जी, हाँ जी, ट्रैवल करो न, पाठ पूजा ਲਈ ਆਉਣ, जैसे इंडिया में आते हैं, इधर भी सेफ्टी बहुत ज़्यादा है, रिस्क का भी नहीं है अभी, कुछ भी नहीं है। आप देख रहे हो, आपने घूमा है, सब कुछ देखा है, किसी को कुछ कोई नहीं बोलता है बस।
ਹੂੰ ਹੂੰ ਲੋਕ ਸੇਫਟੀ ਪਰਪਸ ਤੋਂ ਨਹੀਂ ਆਉਂਦੇ, ਡਰਦੇ ਨਹੀਂ ਆਉਂਦੇ, ਹਨਾ।
हाँ जी, हाँ जी, डरते नहीं, पर अभी वो बातें नहीं है।
ਪਰ ਜਿਵੇਂ ਨਾ ਆਪਣੇ ਇਤਿਹਾਸਕ ਸਥਾਨ ਹੈ, ਇਹਨਾਂ ਨੂੰ ਮੈਨੂੰ ਐਂ ਲੱਗਦਾ ਵੀ ਦੇਖ ਕੇ ਜਾਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ।
हाँ जी, देख के भी जाना चाहिए तो सेवा भी करनी चाहिए।
ਹਾਂਜੀ, ਤੇ ਦੂਜਾ ਇਹ ਆ ਵੀ ਜਿਵੇਂ ਆਪਣੇ ਕਮੇਟੀਆਂ ਹੈ ਨਾ, ਜਿਵੇਂ ਜਾਂ ਐਸ ਜੀ ਪੀ ਸੀ ਹੈ, ਸ਼੍ਰੋਮਣੀ ਕਮੇਟੀ ਹੈ ਜਾਂ ਹੋਰ, ਉਹਨਾਂ ਨੂੰ ਵੀ ਚਾਹੀਦਾ ਵੀ ਚਲੋ ਸੰਗਤ ਤਾਂ ਹੁਣ ਇੱਥੇ ਨਹੀਂ ਹੈਗੀ, ਧਰਮ ਪ੍ਰਚਾਰ ਤਾਂ ਨਹੀਂ ਹੋ ਸਕਦਾ, ਉਹ ਤਾਂ ਹੌਲੀ ਹੌਲੀ ਜਿਵੇਂ ਹੁਣ ਟੂਰਿਸਟ ਇਹਨਾਂ ਨੇ ਇੱਥੋਂ ਦੀ ਜਿਹੜੀ ਨਵੀਂ ਗਵਰਨਮੈਂਟ ਤਾਲਿਬਾਨ ਦੀ ਆਈ, ਉਹਨਾਂ ਨੇ ਟੂਰਿਸਟ ਅਲਾਓ ਕਰਤੇ ਵੀ ਖੁੱਲ੍ਹੇ ਤੁਸੀਂ ਆਓ ਦੇਖੋ, ਕਿਉਂਕਿ ਇਹ ਵੀ ਵੱਧ ਤੋਂ ਵੱਧ ਹੁਣ ਚਾਹੁੰਦੇ ਨੇ ਵੀ ਸੇਫਟੀ ਰਹੇ, ਵੀ ਜੇ ਜੇ ਅਸੀਂ ਸੇਫ ਰੱਖਾਂਗੇ ਤਾਂ ਟੂਰਿਸਟ ਆਉਣਗੇ, ਹੈ ਨਾ।
हाँ जी, हाँ जी, सेफ्टी है कि। हाँ जी,
ਅਤੇ ਫਿਰ ਵੀ ਇਹ ਆ ਵੀ ਉਹ ਉਹਨਾਂ ਟਾਈਮ ਐਸ ਜੀ ਪੀ ਸੀ ਜਾਂ ਹੋਰ ਕਮੇਟੀਆਂ ਜਿੰਨੀਆਂ ਵੀ ਦੁਨੀਆ ਭਰ 'ਚ ਦੇਖਦੀਆਂ, ਉਹਨਾਂ ਨੂੰ ਘੱਟੋ ਘੱਟ ਇਹ ਚਾਹੀਦਾ ਵੀ ਇੱਥੇ ਸੇਵਾ ਸੰਭਾਲ ਦਾ ਜ਼ਿੰਮਾ ਚੱਕਣ, ਹੈ ਨਾ, ਇੱਥੇ ਉਹ ਕਰਨ।
हाँ जी, हाँ जी, हाँ जी,
ਹੋਪ ਸੋ ਮੈਸੇਜ ਆਊਗਾ ਜੀ ਬਹੁਤ ਹੈ ਨਾ।
सारे, हाँ जी, पूरे गुरुद्वारे रिनोवेट हैं, बस दर्शन ਲਈ जो आना चाहता है दर्शन करके पाठ पूजा करके सब।
ਤੇ ਬਾਈ ਹੁਣੀ ਵੈਸੇ ਦੱਸਦੇ ਆ, ਕਹਿੰਦੇ ਵੀ ਪੰਦਰਾਂ ਜਾਣੇ ਆ ਅਸੀਂ, ਪੰਦਰਾਂ ਜਾਣੇ, ਪੰਦਰਾਂ ਜਾਣੇ ਕਿੰਨੇ ਗੁਰਦੁਆਰਾ ਸਾਹਿਬ ਦੀ ਸਾਰੀ ਸੇਵਾ ਸੰਭਾਲ ਹੈ ਜਿਹੜੀ ਇਹ ਇਹ ਕਰਦੇ ਆ।
पंद्रह जने हैं सारे सामान आप देख रहे हो कि एक धूल भी नहीं है, मिट्टी भी नहीं है, सारा साफ सफाई करके हम हर हफ्ते हर गुरुद्वारे में जाके साफ सफाई करके निकलते हैं, पाठ पूजा करके। बाबे की भीड़ है हर गुरुद्वारे में, जो दर्शन करते हैं उस टाइम जाते हैं, पाठ पूजा भी करते हैं, लेकर जाते हैं, नगर कीर्तन करते हैं।
ਇਧਰਲੇ ਪਾਸੇ ਬਾਈ ਜੀ ਦੱਸਦੇ ਇੱਥੇ ਵੀ ਸਕੂਲ ਸੀਗਾ ਕਹਿੰਦੇ ਅੰਦਰ, ਜਿੱਥੇ ਆਪਣੇ ਜਿੰਨੀ ਇੱਥੇ ਸੰਗਤ ਰਹਿੰਦੀ ਸੀ ਉਹਨਾਂ ਦੇ ਨਿਆਣੇ।
हाँ जी, ਇਧਰ ਜੋ ਤੁਸੀਂ ਦੇਖ ਰਹੇ ਹੋ ਇਹ ਕਮਰੇ ਨੇ, ਉਹ ਥੱਲੇ ਇੱਕ ਇੱਕ ਕਮਰਾ ਸਕੂਲ ਸੀ ਇੰਗਲਿਸ਼ ਪੜ੍ਹਾਈ ਲਈ, ਇੱਕ ਕਮਰਾ ਪੰਜਾਬੀ ਪੜ੍ਹਾਈ ਲਈ।
ਹੂੰ ਹੂੰ
ਇਧਰ ਵੀ ਕਾਫੀ ਲੋਕ ਪੜ੍ਹਾਈ ਕਰਦੇ ਸਨ, ਇੱਕ ਟਾਈਮ ਵਿੱਚ ਤਿੰਨ ਸੌ ਚਾਰ ਸੌ ਬੱਚੇ ਪੜ੍ਹਾਈ ਕਰਦੇ ਸਨ।
ਇੱਥੇ ਤਾਂ ਨਹੀਂ ਨੁਕਸਾਨ ਹੋਇਆ ਸੀ ਸਕੂਲ 'ਚ, ਮਤਲਬ ਇੱਥੇ ਤਾਂ ਨਹੀਂ ਆਏ ਸੀ
ਜਿੰਨੇ ਕਿ ਜਿੰਨੇ ਕਮਰੇ ਤੁਸੀਂ ਦੇਖ ਰਹੇ ਹੋ ਸਾਰੇ ਰਿਨੋਵੇਟ ਹੋਏ ਨੇ, ਸਾਰੇ ਜਲਾਏ ਸੀ, ਅੱਗ ਲਾਈ, ਸਾਰੇ ਅੱਗ ਲੱਗ ਅੱਗ ਲਾਈ ਸੀ।
ਸਾਰੇ, ਅੱਗ ਲਾਤੀ ਸੀ।
ਇਸ ਗੁਰਦੁਆਰੇ ਵਿੱਚ ਕਾਫੀ ਸਿਲੰਡਰ ਵੀ ਸੀ, ਸਾਰੇ ਸਿਲੰਡਰ ਨੂੰ ਲਿਆ ਕੇ ਜੋੜ ਕੇ ਧਮਾਕਾ ਕੀਤਾ ਸੀ।
ਓਹੋ ਹੋ, ਇਕੱਠਾ ਪੂਰਾ ਵੈਲ ਪਲਾਨ ਨਾਲ ਕੀਤਾ ਗਿਆ ਹੈ।
ਹਾਂਜੀ, ਇਕੱਠਾ ਪੂਰਾ ਸਭ ਕੁਝ ਪਤਾ ਸੀ। ਉਹ ਕਮਰਾ ਵੀ ਸਕੂਲ ਸੀ। ਹੁਣ ਉੱਤੇ ਜਾਣੇ ਅਸੀਂ ਦਿਖਾਣਾ ਮੈਂ ਤੁਹਾਨੂੰ, ਸਾਰੇ ਕਮਰੇ ਸਾਰੇ ਸਕੂਲ ਨੇ।
ਹੂੰ ਅੱਛਾ, ਇਹ ਵੀ ਸਕੂਲ ਦਾ ਕਮਰਾ।
ਹਾਂਜੀ, ਸਾ ਉੱਤੇ ਜੋ ਸਾਰੀ ਬਿਲਡਿੰਗ ਹੈ ਸਕੂਲ ਦੇ ਅੰਡਰ ਆਂਦੀ ਹੈ।
ਹੂੰ ਚਲੋ ਅੰਦਰ ਚੱਲ ਚੱਲ ਕੇ ਦੇਖਦੇ ਹਾਂ ਥੋੜ੍ਹਾ ਜਿਹਾ।
ਇਹ दूसरा फ्लोर देख लो, अंदर देख लो आप आके।
ਇਹ ਹੈ ਜੀ, ਇਹ ਗੇਟ ਖੁੱਲ੍ਹਦਾ?
हाँ जी, ਗੇਟ ਖੁੱਲਦਾ ਹੈ।
ਆਹ ਦੇਖੋ ਕਿਵੇਂ ਜਾਲੇ ਲੱਗੇ ਪਏ ਆ।
ऐसे ही नीचे करो, खुल जाएगा। खुला है,
ਨਹੀਂ ਖੁੱਲਦਾ ਨਹੀਂ, ਖੁੱਲ ਗਏ।
खुला गेट है।
ਬਾਹਰਲੇ ਪਾਸੇ ਇੱਥੋਂ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦਿਖਾ ਦਾਂ। ਇੱਥੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਇਹ ਆ, ਉਹ ਨਿਸ਼ਾਨ ਸਾਹਿਬ ਦੇਖੋ ਸਾਹਮਣੇ ਝੂਲ ਰਿਹਾ ਹੈ। ਤੇ ਉੱਪਰਲੇ ਪਾਸੇ ਸਕੂਲ ਸੀਗਾ ਸਾਰਾ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਉਹ ਦੂਰ ਤੱਕ ਕਾਬਲ ਸ਼ਹਿਰ ਦਿਖਦਾ।
ਇਹ ਵੀ ਤੁਸੀਂ ਜੋ ਦੇਖ ਰਹੇ ਹੋ ਸਾਹਮਣੇ, ਇਹ ਵੀ ਸਾਰੇ ਕਮਰੇ ਗੁਰਦੁਆਰੇ ਦੇ ਨੇ।
ਅੱਛਾ, ਇਹ ਸਾਰੇ ਗੁਰਦੁਆਰੇ ਦੇ ਆ।
ਹਾਂਜੀ, ਇਧਰ ਵੀ ਸੰਗਤ ਰਹਿੰਦੀ ਸੀ।
ਹੂੰ
ਇਹ ਵੀ ਗੁਰਦੁਆਰੇ ਦੀ ਸੰਗਤ ਹੈ। ਉਹ ਟੈਂਕੀ ਹੈ ਪਾਣੀ ਦੀ, ਜੋ ਪਾਣੀ ਉਹ ਇਧਰ ਵੀ ਸਾਰੀ ਸੰਗਤ ਰਹਿੰਦੀ ਸੀ।
ਹੂੰ ਹੂੰ
ਟੈਂਕੀ ਹੈ ਪਾਣੀ ਕੀ, ਇਧਰ ਵੀ ਸਾਰੀ ਸੰਗਤ ਰਹਿੰਦੀ ਸੀ। ਇਧਰ ਸਾਰੇ ਸਕੂਲ ਸੀ। ਇਹ ਨਿਸ਼ਾਨ ਸਾਹਿਬ ਹੈ। ਚਲੋ ਦਿਖਾਣਾ ਮੈਂ ਤੁਹਾਨੂੰ ਉੱਤੇ ਵੀ।
ਬੜਾ ਦੇਖ ਕੇ ਆਏ ਆ ਰਿਹਾ ਮਨ ਨੂੰ।
ਹਾਂਜੀ
ਤੁਹਾਨੂੰ ਪਤਾ ਅੱਜ ਮੈਂ ਦੇਖ ਰਿਹਾ ਕਿੰਨੇ ਕਬੂਤਰ ਉੱਡ ਰਹੇ ਆ, ਕਬੂਤਰ ਬੈਠੇ ਆ ਨਾ।
ਹਾਂਜੀ, इधर बहुत पहले कबूतरों के लिए दाना सब कोई डालते थे, बहुत कबूतर थे, क्योंकि ਸੇਵਾ ਸੇਵਾ ਲਈ
ਹੂੰ
ਸੇਵਾ ਬਹੁਤ, ਜਿੱਥੇ ਸਿੱਖ ਹੋਵੇ ਉੱਥੇ ਸੇਵਾ ਹੁੰਦੀ ਹੈ।
ਹਾਂਜੀ।
ਹਾਂਜੀ
ਆ ਸਾਹਮਣੇ ਮੈਂ ਤੁਹਾਨੂੰ ਦਿਖਾ ਦਾਂ ਜਿਹੜਾ ਰੋਡ ਹੈ ਮੇਨ, ਇਹ ਇਹ ਰੋਡ ਜਾਂਦਾ।
ਹਾਂਜੀ, ਇਹ ਮੇਨ ਰੋਡ ਹੈ ਜੋ ਉਹ ਤੁਸੀਂ ਰੋਡ ਦੇਖ ਰਹੇ ਹੋ, ਉਧਰ ਫਿਰ ਜਾਕੇ ਦੂਸਰਾ ਗੁਰਦੁਆਰਾ ਹੈ।
ਹਾਂਜੀ
ਇਹ ਦੇਖ ਰਹੇ ਹੋ ਇਮਾਰਤ ਜੋ ਸੀ ਜੋ, ਇਹ ਗੁਰਦੁਆਰਾ ਹੈ।
ਹਾਂਜੀ। ਇਹ ਤੋਂ ਬਾਅਦ ਤੁਹਾਨੂੰ ਉਹ ਗੁਰਦੁਆਰਾ ਸਾਹਿਬ ਦਿਖਾਉਣਾ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਮੈਂ ਤੁਹਾਨੂੰ ਨੇੜੇ ਦਿਖਾਦਾ।
ਹਾਂਜੀ, ਉਹ ਗੁਰਦੁਆਰਾ ਹੈ, ਉਧਰ ਵੀ ਜਾਣੇ ਅਸੀਂ। ਤੁਸੀਂ और ਜ਼ੂਮ ਕਰੋ।
ਤੇ ਤੁਹਾਨੂੰ ਉਹ ਉਹ ਸਾਹਮਣੇ ਗੁਰਦੁਆਰਾ ਸਾਹਿਬ ਦਿਖਦਾ।
ਇਹ ਗੁਰਦੁਆਰਾ ਸਤ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਹੈ, ਗੁਰੂ ਗੁਰੂ ਹਰਗੋਬਿੰਦ, ਹਾਂਜੀ, ਗੁਰੂ ਹਰਗੋਬਿੰਦ ਜੀ ਦਾ ਗੁਰਦੁਆਰਾ ਹੈ ਉਹ।
ਅੱਛਾ, ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਹ ਵੀ ਚੋਰ ਬਾਜ਼ਾਰ, ਸ਼ੋਰ ਬਾਜ਼ਾਰ ਦੇ ਵਿੱਚ ਹੀ ਹੈ।
ਸ਼ੋਰ ਬਾਜ਼ਾਰ, ਹਾਂਜੀ, ਸ਼ੋਰ ਬਾਜ਼ਾਰ ਦੇ ਵਿੱਚ ਹੈ।
ਹੂੰ ਇਹ ਰੋਡ ਕਿੱਧਰ ਨੂੰ ਜਾਂਦਾ ਜੀ ਸਾਰਾ ਇਹ?
ਚਲੋ ਫਿਰ ਚਲਦੇ ਹਾਂ। ये सारे रोड अलग अलग पास जाते हैं। जो असली काबली लोग रहते हैं वो कुछ खराबात है। कुछ खराबात का मतलब ये है कि जितने कमज़ोर लोग, महाजर लोग थे, इधर आके रहते थे ये लोग बहुत, हाँ जी, गरीब थे।
ਅੱਛਾ, ਮਤਲਬ ਗਰੀਬ ਤਬਕਾ ਜਿਹੜਾ ਇੱਥੇ ਰਹਿੰਦਾ ਸੀ।
इधर जो लोग हैं मन के बहुत साफ, बहुत अच्छे बंदे, पर असली काबली अभी कोई बचा भी नहीं है इनके बीच में, क्योंकि सारे काबली चले गए।
ਹੂੰ ਹੂੰ
मेन जो काबली हैं वो बहुत अच्छे लोग हैं।
ਹੂੰ
ये कुछ खराबात है, इधर संगीत होते थे, इधर
ਹਾਂਜੀ,
गाने माने सब ये चलता था। अभी तो बंद है इस गवर्नमेंट में।
ਕੁਛ ਨਹੀਂ ਹੈ।
हाँ जी, कुछ नहीं है। चलिए फिर चलते हैं ऊपर। देख।
ਬਾਈ ਜੀ ਦੱਸਦੇ ਆ ਕਿ ਜਿਹੜਾ ਇਹ ਇਲਾਕਾ ਹੈ, ਇਸ ਇਲਾਕੇ ਦੇ ਵਿੱਚ ਨੇੜੇ ਨੇੜੇ ਇੱਥੇ ਪੰਜ ਗੁਰੂ ਘਰ ਨੇ, ਉਹ ਵੀ ਇਤਿਹਾਸਕ। ਤੇ ਇਹਦਾ ਕਾਰਨ ਇਹੀ ਹੈ ਕਿਉਂਕਿ ਜਿਹੜਾ ਪੁਰਾਣਾ ਕਾਬਲ ਸੀ, ਪੁਰਾਣਾ ਟਾਈਮ ਦਾ ਸ਼ਹਿਰ ਸੀ ਜਿਹੜਾ, ਜਦੋਂ ਗੁਰੂ ਸਾਹਿਬਾਨ ਨੇ ਇੱਧਰ ਚਰਨ ਪਾਏ ਹੈ ਨਾ, ਉਹ ਇਹ ਏਰੀਆ ਸੀਗਾ, ਮਤਲਬ ਕਾਬਲ ਸ਼ਹਿਰ ਜਿੱਥੇ ਤੱਕ ਹੈਗਾ ਸੀਗਾ। ਅੱਜ ਕੱਲ੍ਹ ਦਾ ਤਾਂ ਕਾਬਲ ਬਹੁਤ ਦੂਰ ਤੱਕ ਮਾਡਰਨ ਸਿਟੀ ਫੈਲਿਆ ਹੋਇਆ। ਜਿਵੇਂ ਮੰਨ ਲਓ ਦਿੱਲੀ ਦੀ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ, ਜਿਵੇਂ ਆਪਣੇ ਦਿੱਲੀ ਹੈ ਜਿੱਥੇ ਨੌਵੇਂ ਪਾਤਸ਼ਾਹ ਨੇ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਚਾਂਦਨੀ ਚੌਂਕ, ਲਾਲ ਕਿਲ੍ਹਾ, ਉਹ ਪੁਰਾਣੀ ਦਿੱਲੀ ਇੱਕ ਅਲੱਗ ਹੈ, ਨਵੀਂ ਦਿੱਲੀ ਅੱਜ ਪਤਾ ਨਹੀਂ ਕਿੱਥੇ ਕਿੱਥੇ ਤੱਕ ਵਸ ਗਈ। ਉਸੇ ਤਰੀਕੇ ਨਾਲ ਨਾ ਇਹ ਏਰੀਆ ਜਿਹੜਾ ਅੱਜ ਵੀ ਇੱਥੇ ਸ਼ੋਰ ਬਾਜ਼ਾਰ ਨੂੰ ਤਾਂ ਸ਼ੁਰੂ 'ਚ ਤੁਹਾਨੂੰ ਦੱਸਿਆ ਪੁਰਾਣਾ ਕਾਬਲ ਕਿਹਾ ਜਾਂਦਾ ਸੀਗਾ, ਅੱਜ ਵੀ ਪੁਰਾਣਾ ਕਾਬਲ ਕਿਹਾ ਜਾਂਦਾ ਹੈਗਾ। ਮਾਡਰਨ ਸਿਟੀ 'ਚ ਤਾਂ ਮਾਡਰਨ ਬਾਜ਼ਾਰ ਆ ਗਏ, ਮਾਡਰਨ ਚੀਜ਼ਾਂ ਆ ਗਈਆਂ। ਇੱਥੇ ਤੁਹਾਨੂੰ ਜਿੰਨੀਆਂ ਦੁਕਾਨਾਂ ਦਿਖਾਈਆਂ ਪਹਿਲਾਂ, ਉਹ ਇਸੇ ਕਰਕੇ ਕੱਚੀਆਂ ਨੇ, ਕੱਚੇ ਘਰ, ਕੱਚਾ ਸਾਰਾ ਕੁਝ, ਮਤਲਬ ਪੁਰਾਣਾ ਪੁਰਾਣਾ ਮਿਲ ਜੂਗਾ। ਕਾਬਲ ਦੇ ਵੀ ਦੋ ਹਿੱਸੇ ਆ, ਇੱਕ ਤਾਂ ਇਹ ਪੁਰਾਣੇ ਪੁਰਾਣੇ ਵਾਲਾ ਹਿੱਸਾ ਇਹ ਹੈ, ਨਵੇਂ ਵਾਲਾ ਤਾਂ ਪਹਿਲਾਂ ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਸਾਰਾ।
ਭਾਜੀ, ਆਹ ਤੁਹਾਨੂੰ ਦਿਖਾਣੇ ਆ ਗੁਰਦੁਆਰੇ ਦਾ ਸਭ ਤੋਂ ਉਤਲਾ ਹਿੱਸਾ।
ਉੱਪਰਲਾ ਹਿੱਸਾ ਇਹ ਬਿਲਕੁਲ ਬਿਲਕੁਲ ਆਪਾਂ ਛੱਤ ਤੇ ਆ ਗਏ।
ਹਾਂਜੀ, ਇਸ ਦੇ ਤੋਂ ਬਾਅਦ ਕੁਝ ਵੀ ਨਹੀਂ ਹੈ। ਹਾਂਜੀ, ਛੱਤ ਤੇ ਆ ਗਏ, ਨਿਸ਼ਾਨ ਸਾਹਿਬ ਇਧਰ ਇਧਰ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਸੀ।
ਹਾਂਜੀ, ਤੇ ਇੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ ਬਿਲਕੁਲ ਉੱਪਰਲੇ ਪਾਸੇ। ਇੱਥੋਂ ਤੁਸੀਂ ਚੰਗੇ ਤਰੀਕੇ ਨਾਲ ਸਾਰਾ ਜਿਹੜਾ ਕਾਬਲ ਆ ਉਹ ਦੇਖ ਸਕਦੇ।
ਪੂਰਾ ਸ਼ੋਰ ਬਾਜ਼ਾਰ है, पूरा देख सकते हो।
ਇਧਰਲੇ ਪਾਸੇ ਮਾਡਰਨ ਸਿਟੀ ਆ ਇਹ।
ये पूरी मॉडर्न सिटी आप देख सकते हो, कितनी बड़ी बिल्डिंग बन गई है, कितना कैसी गाड़ी आ गई है, कैसे लोग।
ਅੱਛਾ, ਇਹ ਮਾਡਰਨ ਹੈ। ਇੱਧਰ ਤਾਂ ਉਹ ਕੱਚੇ ਘਰ ਆ ਹਨਾ ਪਿੱਛੇ ਪਿੱਛੇ।
हाँ जी, ये तो सारा ऐसा समझ लो ऐतिहासिक जगह ही है, ये रिनोवेट नहीं हो सकती, गवर्नमेंट नहीं छोड़ती क्योंकि ऐतिहासिक जगह ऐतिहासिक जगह।
ਠੀਕ ਹੈ। ਅੱਛਾ, ਗਵਰਨਮੈਂਟ ਨੇ ਮਨਾ ਕੀਤਾ ਹੋਇਆ।
इस सामने आप देख सकते हो फिर किला है।
ਅੱਛਾ, ਉਹ ਕਿਲਾ ਆ ਗਿਆ।
हाँ जी, किला है, वो ज़ाहिर शाह का है।
ਹੂੰ
सामने आप देख सकते हो गुरुद्वारा है गुरु हरगोबिंद जी का।
ਹਾਂਜੀ, ਇਹ ਤਾਂ ਗੁਰਦੁਆਰਾ ਆਪਾਂ ਜਾਣਾ ਇੱਥੇ ਹੈ ਨਾ।
ਤੇ ਇਹਦੇ ਪਿੱਛੇ ਗੁਰਦੁਆਰਾ ਹੈ ਗੁਰੂ ਹਰ ਬਾਬਾ ਸ੍ਰੀ ਚੰਦ ਦਾ ਗੁਰਦੁਆਰਾ।
ਤੁਹਾਨੂੰ ਮੈਂ ਨੇੜੇ ਕਰਕੇ ਦਿਖਾਵਾਂ ਨਾ, ਉਹ ਸੀ ਸਾਹਮਣੇ।
ਹਾਂਜੀ, ਇਹ ਇਹਦੇ ਪਿੱਛੇ ਗੁਰੂ ਗੁਰੂ ਸਾਹਿਬ ਨਹੀਂ, ਬਾਬਾ ਸ੍ਰੀ ਚੰਦ ਦਾ ਗੁਰਦੁਆਰਾ ਹੈ ਤੇ ਉਧਰ ਦੋ ਗੁਰਦੁਆਰੇ ਹੋਰ ਨੇ, ਬਾਬਾ ਮਨਸਾ ਜੀ ਦਾ ਗੁਰਦੁਆਰਾ ਹੈ ਤੇ ਇੱਕ ਮੰਦਿਰ ਹੈ।
ਚਲੋ ਠੀਕ ਹੈ।
ਹਾਂਜੀ,
ਉਹ ਸਾਹਮਣੇ ਤੁਹਾਨੂੰ ਜਿੰਨੇ ਘਰ ਦਿਖਾਵਾਂ ਨਾ ਮੈਂ ਤੁਹਾਨੂੰ, ਜਿਵੇਂ ਦੱਸ ਰਿਹਾ ਸੀ ਵੀ ਕੱਚੇ ਘਰ ਤੁਹਾਨੂੰ ਅੱਜ ਵੀ ਮਿਲ ਜਾਣਗੇ ਇੱਥੇ। ਉਹ ਦੇਖੋ, ਅੱਜ ਜਿੰਨੇ ਤੁਸੀਂ ਘਰ ਦੇਖ ਰਹੇ ਹੋ ਸਾਰੇ ਕੱਚੇ ਅੱਜ ਵੀ।
ਸਾਰੇ ਕੱਚੇ ਨੇ ਤੇ ਲੋਕ ਵੀ ਰਹਿੰਦੇ ਨੇ ਸਾਰੇ।
ਹਾਂਜੀ।
ਇਹ ਅੱਧਾ ਇਲਾਕਾ ਜੋ ਤੁਸੀਂ ਦੇਖ ਰਹੇ ਹੋ ਸਾਰਾ ਸਿੱਖਾਂ ਦਾ ਸੀ। ਇਸ ਸਾਈਡ, ਉਸ ਸਾਈਡ, ये सारे बहुत ही कब्जे हो गए, बहुत ही सिखों ने छोड़ दिए भाग दौड़ में।
ਅੱਛਾ ਜੀ।
जो पिछली जो गौर पूरे कर कम से कम छः हज़ार फैमिली इधर रहती थी, छः हज़ार फैमिली से चालीस साल पहले।
ਅੱਛਾ, ਸਾਰੇ ਸਾਰੇ ਘਰ ਹੀ ਆਪਣੇ ਸਿੱਖਾਂ ਦੇ ਸੀਗੇ। ਓ ਮਾਈ ਗॉड।
उस टाइम कम से कम आठ लाख संगत थी अफगानिस्तान में।
ਹੂੰ ਹੂੰ ਹੂੰ
अ, जो संगत थी, जो पिछली बार लड़ाई हो गई, जो पिछली पहली गवर्नमेंट आई थी तालिबान की, उस टाइम भाग दौड़ में कुछ पाकिस्तान चले गए, कुछ इंडिया चले गए, कुछ बाहर चले गए।
ਹੂੰ ਹੂੰ
उस टाइम फिर कम हो गई संगत। आते आते दो हज़ार पंद्रह में अस्सी हज़ार संगत रह गई इधर अफगानिस्तान में, आठ लाख से अस्सी हज़ार।
ਹੂੰ।
फिर वो अस्सी हज़ार संगत भी बस जी रही थी। फिर धीरे धीरे कुछ चले गए, कुछ बॉम्ब ब्लास्ट, ये बॉम्ब ब्लास्ट के बाद तो सब कुछ ख़त्म हो गया। जो संगत में दो तीन बार अटैक हो गया, फिर मन टूट गया सबका क्योंकि सेफ नहीं था। फिर छोड़ना पड़ा अफगानिस्तान, सब चले गए। बस दुख होता है कि ये गुरुद्वारे, ये घर, ये ज़मीनें सब रह गई, कोई नहीं है संभालने वाला।
ਆਪਣਾ ਨਾ ਘਰ-ਬਾਰ ਛੱਡਣਾ ਬਹੁਤ ਔਖਾ ਹੁੰਦਾ ਹੈ, ਕਿਉਂਕਿ ਜਿੰਨੀਆਂ ਪਾਰਟੀਸ਼ਨ ਦੀਆਂ ਸਟੋਰੀਜ਼ ਆਪਾਂ ਸੁਣਦੇ ਆ, ਆਪਣੇ ਬਜ਼ੁਰਗ ਦੱਸਦੇ ਰਹੇ ਆ ਹਨਾ ਵੀ ਅਸੀਂ ਆਪਦੀਆਂ ਜ਼ਮੀਨਾਂ, ਅਸੀਂ ਆਪਦੇ ਘਰ ਛੱਡ ਕੇ ਆਏ ਉੱਥੇ।
घर ਛੱਡੇ, फिर घर ਛੱਡੇ, उधर नया घर बनाया, फिर बहुत फिर से ज़िंदगी नई ज़िंदगी शुरू करना बहुत मुश्किल है।
ਬਹੁਤ ਔਖਾ ਜੀ। ਜਿੰਨਾ ਮੈਨੂੰ ਐਂ ਲੱਗਦਾ ਬਹੁਤ ਮੁਸ਼ਕਲ, ਜਿੰਨਾ ਤਸ਼ੱਦਦ ਇਹਨਾਂ ਪਰਿਵਾਰਾਂ ਨੇ ਝੱਲਿਆ ਨਾ, ਬਹੁਤ।
हाँ, ਬੜੀ ਮੁਸ਼ਕਲਾਤਾਂ ਕੱਢੀਆਂ ਨੇ ਇੰਡੀਆ ਵਿੱਚ ਵੀ, ਕਿਉਂਕਿ ਕੰਮ ਕਾਰ ਕੰਮ ਉਧਰ ਆਉਂਦਾ ਨਹੀਂ ਸੀ, ਲੈਂਗੁਏਜ
ਹਾਂਜੀ, ਉੱਥੇ ਕਿਹੜਾ ਆਏ ਆ ਵੀ ਮੰਨ ਲਓ ਇੱਥੋਂ ਜੇ ਛੱਡ ਕੇ ਵਾਗੇ, ਉੱਥੇ ਨਾਲ ਦੀ ਨਾਲ ਕੰਮ ਮਿਲ ਗਿਆ, ਉੱਥੇ ਨਾਲ ਦੀ ਨਾਲ ਘਰ ਮਿਲ ਗਿਆ। ਉੱਥੇ ਵੀ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਦੁਬਾਰੇ ਪੈਰਾਂ ਸਿਰ ਹੁੰਦੇ ਆ, ਹਨਾ?
ਬੜੇ ਪਰੇਸ਼ਾਨ ਹੋਏ, ਪਰੇਸ਼ਾਨੀ ਬਹੁਤ।
ਤੇ ਆਪਣਾ ਘਰ ਪੱਟ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ, ਉਹ ਵੀ ਆਪਣਾ ਪਿਛਲਾ ਸਾਰਾ ਕੁਝ ਛੱਡ ਕੇ ਜਾਣਾ। ਇਹ ਯਹਾਂ ਯਹਾਂ ਕਾ ਤਾਂ ਇਧਰ ਹੀ ਛੋੜ ਦਿਆ ਨਾ ਪੂਰਾ,
दो हज़ार बीस में जो अटैक हुआ तो लोगों ने बिल्कुल घर, दुकान, सब कुछ ऐसी बरी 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 छोड़ के गए, बाकी गए बस, बिल्कुल क्या सब कुछ भूल जाओ, बस चलो भागो, जान बचाओ।
ਸਭ ਛੋੜ ਕੇ ਭਾਗ ਹੀ ਗਏ ਬਸ, ਜਾਨ ਬਚਾਓ। ਇੱਥੇ ਨਾ ਜਿਹੜੀ ਗਵਰਨਮੈਂਟ ਆਈ ਹੈ, ਤੁਹਾਨੂੰ ਦੱਸਦਾ, ਜਿਹੜਾ ਪਹਿਲਾਂ ਅਠਾਨਵੇਂ ਦੇ ਵਿੱਚ ਆਈ ਸੀ ਮੈਨੂੰ ਲੱਗਦਾ, ਜਦੋਂ ਫਸਟ ਟਾਈਮ ਮਤਲਬ ਤਾਲਿਬਾਨ ਆਏ ਆ, ਹਨਾ, ਉਦੋਂ ਕਾਫੀ ਹੱਲਾ ਗੁੱਲਾ ਹੋਇਆ ਸੀਗਾ, ਬਹੁਤ ਲੋਕ ਭੱਜ ਗਏ, ਬੜੀ ਸੰਗਤ, ਕਿਉਂਕਿ ਡਰ ਸੀਗਾ ਇੱਕ।
ਤਾਲਿਬਾਨ ਆਏ, ਬੜੀ ਸੰਗਤ ਚਲੀ ਗਈ।
ਇਹਨਾਂ ਨੇ ਵੀ ਆਪਣੀ ਥੋੜੀ ਪਾਲਿਸੀ ਚੇਂਜ ਕੀਤੀ ਜਦੋਂ ਦੁਬਾਰਾ ਹੁਣ ਮੰਨ ਲਓ ਵੀਹ ਸਾਲ ਬਾਅਦ ਆਏ, ਇਹ ਦੁਬਾਰਾ ਪਾਵਰ ਚ ਆਏ ਆ।
ਇੱਕ ਵਾਰੀ ਤੋਂ, ਹਾਂਜੀ ਹਾਂਜੀ,
ਇਹਨਾਂ ਨੇ ਹੁਣ ਇਹ ਪਹਿਲਾਂ ਵਰਗੇ ਨਹੀਂ ਰਹੇ, ਇਹਨਾਂ ਨੇ ਇਹਨਾਂ ਨੂੰ ਵੀ ਸਮਝ ਆ ਗਈ ਕਿ ਸਟ੍ਰਿਕਟ ਹੋਣ ਨਾਲ ਕੁਝ ਨਹੀਂ ਬਣਦਾ।
ਪਹਿਲੇ ਵਰਗੇ ਹੁਣ ਬਹੁਤ ਹੁਣ ਦੁਨੀਆ ਚੇਂਜ ਹੋ ਗਈ ਹੈ, ਹਰ ਕਿਸੇ ਕੋਲ ਫੋਨ ਹੈ, ਕੁਝ ਵੀ ਰਿਕਾਰਡ ਹੋ ਸਕਦਾ ਹੈ, ਕੁਝ ਵੀ।
ਟੂਰਿਸਟ, ਹਾਂਜੀ, ਦੁਨੀਆ ਬਦਲ ਗਈ। ਹਾਂਜੀ, ਇਹ ਵੀ ਟੂਰਿਸਟ ਨੂੰ ਬੁਲਾਉਂਦੇ ਆ ਹੁਣ ਵੱਧ ਤੋਂ ਵੱਧ, ਵੀ ਸਾਡੀ ਜੋ ਰਿਸਪੈਕਟ ਹੈ ਦੁਨੀਆ 'ਚ ਜਾਵੇ, ਸਾਡੀ ਜਿਹੜੀ ਗੁੱਡ ਇਮੇਜ ਆ ਉਹ ਦੁਨੀਆ ਸਾਹਮਣੇ ਜਾਵੇ, ਹੈ ਨਾ?
ਹਾਂਜੀ, ਟੂਰਿਸਟ, ਹਾਂਜੀ, ਇਹ ਵੀ ਟੂਰਿਸਟ, ਹਾਂਜੀ ਹਾਂਜੀ, टूरिस्ट से ज़्यादा बस पैसे ही आता है, सब कुछ आता है।
ਹਾਂਜੀ,
प- क्या बोलते हैं, इकॉनमी बढ़ जाती है, इकॉनमी बढ़ जाती है।
ਇਕਨੋਮੀ बढ़ती ਹੈ। ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਅਗਲੇ ਸਥਾਨ ਤੇ, ਗੁਰਦੁਆਰਾ ਸਾਹਿਬ, ਉਹ ਤੁਹਾਨੂੰ ਦਰਸ਼ਨ ਕਰਾਉਣੇ ਆ।
ਗੁਰਦੁਆਰੇ।